ਉਹ ਕਹਿੰਦੇ ਮੈਡਮ ਉਹ ਸਾਹਿਬ ਦੀ, ਵੱਡੇ ਸਾਹਿਬ ਦੀ ਵਾਈਫ ਆ ਗਈ ਸੀ। ਮੈਂ ਕਿਹਾ ਵੱਡਾ ਸਾਹਿਬ ਹੋਏ ਚਾਹੇ ਛੋਟਾ ਸਾਹਿਬ ਹੋਏ, ਬਾਰਡਰ ਤੇ ਤਾਂ ਇਕੱਠੇ ਹੀ ਹੁੰਦੇ ਆ ਨਾ। ਬਾਰਡਰ ਤੇ ਤਾਂ ਗੋਲੀਆਂ ਦੇ ਅੱਗੇ ਸਾਰੇ ਇਕੱਠੇ ਮੁਕਾਬਲਾ ਕਰਦੇ ਆ ਨਾ, ਵੀ ਇਹ ਤੁਸੀਂ ਫਰਕ ਕਿਉਂ ਰੱਖਦੇ ਆ? ਫ਼ੌਜੀ ਦਾ ਜਿਉਂਦੇ ਦਾ ਵੀ ਮੁੱਲ ਤੇ ਮਰੇ ਦਾ ਵੀ ਮੁੱਲ, ਪਰ ਫ਼ੌਜਣ ਜਿਉਂਦੀ ਵੀ ਮਰਿਆ ਬਰਾਬਰ। ਇੱਕ ਦਿਨ ਆ ਗਈਆਂ ਜੇਬ ਕਤਰੀਆਂ ਤੇ ਉਹਨਾਂ ਦੀ ਜ਼ਮਾਨਤ ਕਰਾਉਣੀ ਸੀ, ਤੇ ਉਹ ਕਹਿੰਦੇ ਭੁੱਲਰ ਸਾਹਿਬ ਕਹਿੰਦੇ ਭਾਜੀ ਤੁਸੀਂ ਨਾ ਇਹ ਜੇਬ ਕਤਰਿਆਂ ਦੀ ਉਹ ਕਰਾਇਓ ਜ਼ਮਾਨਤ, ਵੀ ਤੁਹਾਨੂੰ ਨਾ ਛੇ ਹਜ਼ਾਰ ਮਿਲ ਜੇਗਾ। ਇਹ ਕਹਿੰਦੇ ਵੀ ਭੁੱਲਰ ਸਾਹਿਬ ਭਾਜੀ ਤੁਸੀਂ ਕਹਿੰਦੇ ਮੇਰੀ ਇਨਸਲਟ ਕੀਤੀ ਹੈ ਇਹ ਗੱਲ ਕਹਿ ਕੇ। ਮੈਂ ਕਿਹਾ ਫੌਜੀ ਬੰਦਾ, ਕਹਿੰਦੇ ਜੇ ਇਸ ਟਾਈਮ ਮੇਰੇ ਕੋਲ ਬੰਦੂਕ ਹੁੰਦੀ ਨਾ, ਮੈਂ ਇਹਨਾਂ ਦੇ ਸਿਰਾਂ 'ਚ ਗੋਲੀਆਂ ਮਾਰਦਾ। ਫੌਜੀਆਂ ਦੀ ਜ਼ਿੰਦਗੀ ਨਾ ਹਰ ਟਾਈਮ ਨਾ ਮੁੱਠੀ ਦੇ ਵਿੱਚ ਹੀ ਹੁੰਦੀ ਆ, ਕੋਈ ਪਤਾ ਨਹੀਂ ਇਹਨਾਂ ਨੂੰ ਕਿਸ ਟਾਈਮ ਕੀ ਮਤਲਬ ਭਾਣਾ ਇਹਨਾਂ ਦੇ ਨਾਲ ਵਾਪਰ ਜੇ। ਜਿਹੜੀ ਬੰਦੇ ਦੀ ਫਿਤਰਤ ਹੁੰਦੀ ਹੈ ਨਾ, ਚਾਹੇ ਉਹ ਜਿੱਥੇ ਮਰਜ਼ੀ ਹੋਵੇ, ਜਿਹੜੀ ਮਰਜ਼ੀ ਸੀਟ ਤੇ ਬੈਠਾ ਹੋਵੇ, ਔਰਤ ਉਹਦੀ ਕਮਜ਼ੋਰੀ ਹਮੇਸ਼ਾ ਹੁੰਦੀ ਹੈ। ਇੱਕ ਵਾਰੀ ਇਹ ਕਹਿੰਦੇ ਹਵਾ ਤੇਜ਼ ਸੀ, ਅਸੀਂ ਕਿਸੇ ਪਿੰਡ 'ਚ ਨਾ ਟੋਭੇ 'ਚ ਗਿਰ ਗਏ, ਤੇ ਕਹਿੰਦੇ ਜਦੋਂ ਟੋਭੇ 'ਚ ਗਿਰੇ, ਟੋਭਾ ਸੀਗਾ ਵੀ ਡੂੰਘਾ ਤੇ ਉੱਥੇ ਖਾਈ ਵੀ ਬੜੀ ਸੀ। ਕਹਿੰਦੇ ਪਿੰਡਾਂ ਦੇ ਲੋਕ ਇਕੱਠੇ ਹੋ ਗਏ, ਉਹਨਾਂ ਨੇ ਸੋਚਿਆ ਸ਼ਾਇਦ ਵੀ ਇਹ ਦੁਸ਼ਮਣ ਦੇਸ਼ ਦੇ ਵੀ ਫੌਜ ਆ ਗਈ। ਤੇ ਕਹਿੰਦੇ ਜਿਉਂ ਮਤਲਬ ਅਸੀਂ ਹੱਥ ਮਾਰੇ, ਕਿਉਂਕਿ ਨੀਚੇ ਨੂੰ ਹੀ ਕਹਿੰਦੇ ਅਸੀਂ ਨੀਚੇ ਨੂੰ ਜਾਈ ਜਾ ਰਹੇ ਸੀ, ਤੇ ਕਹਿੰਦੇ ਫਿਰ ਮੇਰੀ ਨਾ ਪੱਗ ਦਿਖ ਗਈ ਉਹਨਾਂ ਨੂੰ। ਜਦ ਉਹਨਾਂ ਨੂੰ ਪੱਗ ਦਿਖੀ ਨਾ, ਉਹ ਕਹਿੰਦੇ ਵੀ ਇਹ ਤਾਂ ਆਪਣੀ ਫੌਜ ਦੇ ਬੰਦੇ ਆ, ਵੀ ਸਰਦਾਰ ਆ ਤਾਂ। ਤੇ ਫਿਰ ਉਹਨਾਂ ਨੇ ਫਟਾਫਟ ਜੀ ਰੱਸੇ ਰੁੱਸੇ ਸਿੱਟੇ, ਇਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ। ਫਿਰ ਸਿੱਧੂ ਸਾਹਿਬ ਨੂੰ ਕਹਿੰਦੇ ਵੀ ਤੂੰ ਮੈਨੂੰ ਪਛਾਣਿਆ? ਤੇ ਕਹਿੰਦੇ ਨਹੀਂ। ਕਹਿੰਦੇ ਮੈਂ ਉਹੀ ਆਰਮੀ ਅਫਸਰ ਆ ਵੀ ਜਿਹਨੇ ਕਹਿੰਦੇ ਪੀਸੀਐਸ ਕਲੀਅਰ ਕਰ ਲਈ ਸੀ ਤੇ ਤੇਰੀ ਕਿੰਨੀਆਂ ਮਿੰਨਤਾਂ ਕਰੀਆਂ ਸੀ, ਤੂੰ ਚਾਲੀ ਲੱਖ ਮੰਗਦਾ ਸੀ। ਕਹਿੰਦੇ ਮੈਂ ਤਾਂ ਫੇਰ ਇੱਥੇ ਕਹਿੰਦਾ ਆਪਣੀ ਇਮਾਨਦਾਰੀ ਦੀ ਨੌਕਰੀ ਕਮਾ ਰਿਹਾ, ਵੀ ਤੂੰ ਦੇਖ ਤੈਨੂੰ ਹੱਥਕੜੀਆਂ ਲੱਗੀਆਂ। ਹਾਂਜੀ, ਕਹਿੰਦੇ ਮੈਨੂੰ ਮੇਰੇ ਮਨ ਨੂੰ ਬੜੀ ਤਸੱਲੀ ਹੋਈ। ਤੇ ਕਹਿੰਦੇ ਜਿਹੜਾ ਉਹ ਸਿੱਧੂ ਸੀ ਨਾ, ਉਹਦੀ ਅੱਖਾਂ 'ਚ ਹੰਝੂ ਆ ਗਏ। ਔਰ ਮੈਨੂੰ ਹੁਣ ਤੱਕ ਆਪਣੇ ਆਪ ਤੇ ਬੜਾ ਮਾਣ ਹੈਗਾ ਵੀ ਮੈਂ ਇੱਕ ਫੌਜਣ ਹਾਂ, ਔਰ ਮਰਦੇ ਦਮ ਤੱਕ ਮੈਂ ਮੈਨੂੰ ਮਾਣ ਰਹੇਗਾ। ਮੈਨੂੰ ਇਹ ਵੀ ਮੈਂ ਮੈਂ ਕਿਸੇ ਜਨਮ 'ਚ ਵੀ ਜਾਵਾਂ ਤਾਂ ਮੈਂ ਫੌਜੀ ਸਾਹਿਬ ਦੀ ਫੌਜਣ ਬਣਾਂ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਸੰਘਰਸ਼ ਹੁੰਦਾ ਹੈ, ਉਹ ਸੰਘਰਸ਼ ਦੇ ਵਿੱਚੋਂ ਨਿਕਲਦਾ ਹੈ। ਕਈ ਲੋਕ ਇਸ ਸੰਘਰਸ਼ ਦੇ ਵਿੱਚ ਤਰਾਸ਼ੇ ਜਾਂਦੇ ਆ ਤੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਲੈਂਦੇ ਆ, ਤੇ ਕਈ ਜਿਹੜੇ ਆ ਇਸ ਸੰਘਰਸ਼ ਦੇ ਅੱਗੇ ਢਹਿ ਢੇਰੀ ਹੋ ਜਾਂਦੇ ਆ ਤੇ ਉਹ ਆਪਣੀ ਜ਼ਿੰਦਗੀ ਨੂੰ ਚੁਣੌਤੀਆਂ ਦੇ ਨਾਲ ਜਿਉਣਾ ਸ਼ੁਰੂ ਕਰ ਦਿੰਦੇ ਆ। ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਇੱਕ ਫੌਜਨ ਦੇ ਨਾਲ ਜੋ ਇੱਕ ਲੇਖਿਕਾ ਵੀ ਹੈਗੀ ਹੈ, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਫੌਜਨ ਦੇ ਸੰਘਰਸ਼ ਦੀ ਗੱਲਬਾਤ ਕਰਾਂਗੇ। ਆਓ ਮੈਡਮ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਦਾ ਨਾਮ ਹੈ ਮਨਜੀਤ ਕੌਰ ਮੀਤ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
Thank you
ਜੀ। ਮੈਮ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹਾਂਗੀ ਕਿ ਫੌਜਣ ਬਣ ਕੇ ਤੁਸੀਂ ਕਿਹੋ ਜਿਹਾ ਮਹਿਸੂਸ ਕੀਤਾ?
ਮੈਡਮ, ਫੌਜਣ ਬਣ ਕੇ ਮੈਨੂੰ ਇਸ ਤਰ੍ਹਾਂ ਲੱਗਿਆ ਜਿੱਦਾਂ ਮੈਂ ਅੰਬਰਾਂ ਦੀ ਪਰੀ ਹੋਵਾਂ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਮਤਲਬ ਫੌਜੀਆਂ ਨਾਲ ਬੜਾ ਮਤਲਬ ਲਗਾਵ ਸੀਗਾ ਮੇਰਾ। ਅਤੇ ਮੇਰੀ ਇਹ ਇੱਛਾ ਸੀਗੀ ਵੀ ਜਦ ਵੀ ਮੈਂ ਵੱਡੀ ਹੋਵਾਂ ਤਾਂ ਮੇਰਾ ਇੱਕ ਫੌਜੀ ਦੇ ਨਾਲ ਹੀ ਵਿਆਹ ਹੋਵੇ, ਵੀ ਉਹੀ ਮੇਰਾ ਜੀਵਨ ਸਾਥੀ ਬਣੇ। ਅਤੇ ਉਸ ਤੋਂ ਬਾਅਦ ਇਹ ਮੇਰੀ ਤਮੰਨਾ ਜਦੋਂ ਪੂਰੀ ਹੋਈ ਅਤੇ ਬਾਅਦ ਦੇ ਵਿੱਚ ਮੈਨੂੰ ਮਤਲਬ ਬਹੁਤ ਹੀ ਮਤਲਬ ਅੱਛਾ ਲੱਗਦਾ ਸੀਗਾ ਵੀ ਮੈਂ ਕੋਈ ਮਾਈਨਸ ਪੁਆਇੰਟ ਦੱਸ ਹੀ ਨਹੀਂ ਸਕਦੀ ਆਪਣੀ ਪੂਰੀ ਲਾਈਫ ਦੇ ਵਿੱਚ ਵੀ ਮੈਂ ਵੀ ਫੌਜੀ ਸਾਹਿਬ ਨਾਲ ਵਿਆਹ ਕਰਾ ਕੇ ਵੀ ਮੈਂ ਕੋਈ ਗਲਤੀ ਕੀਤੀ ਹੈ। ਕਿਉਂਕਿ ਫੌਜ ਦੇ ਵਿੱਚ ਜਿਸ ਟਾਈਮ ਬੰਦਾ ਇਹਨਾਂ ਦੇ ਯੂਨਿਟ ਦੇ ਵਿੱਚ ਜਾਂਦਾ ਅਤੇ ਉਸ ਟਾਈਮ ਉੱਥੇ ਮਤਲਬ ਔਰਤ ਜਾਤ ਦੀ ਇੰਨੀ ਇੱਜ਼ਤ ਹੁੰਦੀ ਹੈ ਨਾ ਫੌਜ ਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅਤੇ ਉੱਧਰ ਜਿਹੜੇ ਫੌਜੀ ਹੁੰਦੇ ਆ, ਮਤਲਬ ਉਹ ਚਾਹੇ ਜਿੰਨਾ ਮਰਜ਼ੀ ਬਿਜ਼ੀ ਹੋਣ ਆਪਣੀ ਜ਼ਿੰਦਗੀ ਦੇ ਵਿੱਚ, ਅਤੇ ਉਹ ਆਪਣੇ ਬੱਚਿਆਂ ਪ੍ਰਤੀ, ਆਪਣੀ ਮਿਸਿਜ ਪ੍ਰਤੀ ਬੜੇ ਸੁਹਿਰਦ ਹੁੰਦੇ ਆ ਅਤੇ ਬੜੇ ਮਤਲਬ ਉਹਨਾਂ ਦੀ ਸਾਂਭ ਸੰਭਾਲ ਬੜੇ ਪਿਆਰ ਦੇ ਨਾਲ ਕਰਦੇ ਆ। ਭਾਵੇਂ ਜਿਸ ਤਰ੍ਹਾਂ ਉਹ ਦੇਸ਼ ਦੀ ਰਾਖੀ ਕਰਦੇ ਆ, ਉੱਦਾਂ ਹੀ ਉਹ ਆਪਣੇ ਪਰਿਵਾਰ ਦੀ ਰਾਖੀ ਕਰਦੇ ਆ।
ਜੀ ਮੈਮ, ਤੁਸੀਂ ਗੱਲ ਕੀਤੀ ਕਿ ਤੁਹਾਨੂੰ ਵਧੀਆ ਮਹਿਸੂਸ ਹੋਇਆ ਇੱਕ ਫੌਜਣ ਬਣ ਕੇ।
ਹਾਂਜੀ।
ਤੁਸੀਂ ਬਹੁਤ ਸਾਰੀਆਂ ਫੌਜਣਾਂ ਦੇ ਨਾਲ ਜਿਹੜਾ ਹੈ ਆਪਣਾ ਜੀਵਨ ਬਿਤਾਇਆ ਹੋਵੇਗਾ, ਕਿਉਂਕਿ ਜਦੋਂ ਫੌਜੀ ਸਾਹਿਬ ਦੇ ਨਾਲ ਤੁਸੀਂ ਜਾਂਦੇ ਸੀਗੇ ਜੀ, ਤੇ ਉਹ ਵੀ ਜਦੋਂ ਸਮਾਜ ਦੇ ਵਿੱਚ ਵਿਚਰਦੇ ਤਾਂ ਤੁਹਾਨੂੰ ਬਹੁਤ ਸਾਰੀਆਂ ਫੌਜਣਾਂ ਮਿਲਦੀਆਂ ਹੋਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਫੌਜਣਾਂ ਦਾ ਜੀਵਨ ਕਿਹੋ ਜਿਹਾ ਹੁੰਦਾ ਆ, ਉਹਨਾਂ ਨੂੰ ਕਿਹੋ ਜਿਹੇ ਸੰਘਰਸ਼ਾਂ ਦੇ ਵਿੱਚੋਂ ਲੰਘਣਾ ਪੈਂਦਾ ਆ?
ਮੈਡਮ, ਫੌਜਣਾਂ ਦਾ ਜਿਹੜਾ ਜੀਵਨ ਹੈ ਨਾ, ਉਹਦਾ ਦੂਜਾ ਨਾਂ ਸੰਘਰਸ਼ ਹੀ ਹੈ। ਕਿਉਂਕਿ ਜਿਸ ਟਾਈਮ ਫੌਜੀ ਮਤਲਬ ਫੌਜਣਾਂ ਦਾ ਇਹ ਹੈਗਾ ਵੀ ਜਿਸ ਟਾਈਮ ਜਿਹੜੇ ਤਾਂ ਹੁੰਦੇ ਆ ਮਤਲਬ ਜਿੱਥੇ ਫੀਲਡ 'ਚ ਜਦ ਫੌਜੀ ਚਲੇ ਜਾਂਦੇ ਆ, ਅਤੇ ਉਸ ਟਾਈਮ ਫੌਜਣਾਂ ਨੂੰ ਵਿਚਾਰੀਆਂ ਨੂੰ ਜਾਂ ਪੇਕੇ ਰਹਿਣਾ ਪੈਂਦਾ ਜਾਂ ਸਹੁਰੇ ਰਹਿਣਾ ਪੈਂਦਾ, ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ ਆ। ਅਤੇ ਜਿਸ ਟਾਈਮ ਫੌਜੀ ਪੀਸ ਏਰੀਏ 'ਚ ਹੁੰਦੇ ਆ, ਉੱਥੇ ਉਹਨਾਂ ਨੂੰ ਕੁਆਟਰ ਮਿਲ ਜਾਂਦੇ ਆ। ਅਤੇ ਮੈਂ ਜ਼ਿਆਦਾ ਕਰਕੇ ਨਾ ਪੀਸ ਏਰੀਏ 'ਚ ਹੀ ਰਹੀ। ਅਤੇ ਜਿੱਥੇ ਵੀ ਜਿਸ ਤਰ੍ਹਾਂ ਹੁਣ ਸਾਡੀ ਕਲੋਨੀ ਹੁੰਦੀ ਸੀਗੀ ਪਟਿਆਲੇ, ਮਿਲਟਰੀ ਕਲੋਨੀ, ਅਸੀਂ ਉੱਥੇ ਰਹਿੰਦੇ ਸੀ। ਉੱਥੇ ਤਰ੍ਹਾਂ ਤਰ੍ਹਾਂ ਦੀਆਂ ਫੌਜਣਾਂ ਨੇ ਆ ਕੇ ਬੈਠ ਜਾਣਾ ਮੇਰੇ ਕੋਲ, ਕਿਉਂਕਿ ਮੈਂ ਇੱਥੇ ਸਰਵਿਸ ਕਰਦੀ ਸੀਗੀ। ਅਤੇ ਮੈਂ ਜਦ ਸ਼ਾਮ ਨੂੰ ਆਉਣਾ ਤਾਂ ਵੰਨ ਸਵੰਨੀਆਂ ਉਹਨਾਂ ਦੀਆਂ ਬੋਲੀਆਂ ਸੁਣਨੀਆਂ ਅਤੇ ਉਹਨਾਂ ਵਿੱਚ ਬੈਠ ਕੇ ਅਤੇ ਉਹਨਾਂ ਦੇ ਦੁੱਖ ਸੁੱਖ ਮਤਲਬ ਸਾਂਝੇ ਕਰਨੇ, ਉਹਨਾਂ ਦੀਆਂ ਗੱਲਾਂ ਸੁਣਨੀਆਂ ਵੀ ਫੌਜ ਦੇ ਵਿੱਚ ਕਿਸ ਤਰ੍ਹਾਂ ਉਹ ਹੁੰਦਾ। ਅਤੇ ਮੈਂ ਖੁਦ ਵੀ ਮਤਲਬ ਫੌਜਣ ਬਣ ਕੇ ਇੱਕ ਆਪਣਾ ਨਾ ਬੜਾ ਮੈਂ ਆਪਣੇ ਆਪ ਨੂੰ ਮਹਿਸੂਸ ਕਰਦੀ ਸੀ ਮੈਂ ਕਿਸਮਤ ਵਾਲੀ ਹਾਂ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪਟਿਆਲੇ ਮੈਂ ਕਿਲ੍ਹਾ ਚੌਂਕ ਭਾਸ਼ਾ ਵਿਭਾਗ 'ਚ ਸਰਵਿਸ ਕਰਦੀ ਸੀਗੀ। ਅਤੇ ਜਦੋਂ ਮੈਂ ਸਰਵਿਸ ਕਰਦੀ ਸੀ ਤਾਂ ਫੌਜੀ ਸਾਹਿਬ ਕੋਲ ਬੁਲਟ ਮੋਟਰਸਾਈਕਲ ਸੀ, ਇਹਨਾਂ ਨੇ ਡਰੈਸ ਪਾਈ ਹੋਣੀ ਅਤੇ ਕਰਫਿਊ ਲੱਗ ਗਿਆ ਸੀ ਪੂਰੇ ਸ਼ਹਿਰ 'ਚ, ਏਟੀ ਫੋਰ ਦੇ ਦੰਗਿਆਂ ਦੀ ਗੱਲ ਹੈ ਇਹ। ਜਦੋਂ ਕਰਫਿਊ ਲੱਗਿਆ ਨਾ, ਪੂਰੀਆਂ ਸੜਕਾਂ ਸੁੰਨੀਆਂ ਹੁੰਦੀਆਂ ਸੀਗੀਆਂ ਅਤੇ ਇੱਕ ਫੌਜੀ ਸਾਹਿਬ ਦਾ ਜਿਹੜਾ ਬੁਲਟ ਮੋਟਰਸਾਈਕਲ ਸੀ, ਉਸ 'ਤੇ ਮੈਂ ਉੱਡਦੀ ਜਾਂਦੀ ਹੁੰਦੀ ਸੀ। ਤਾਂ ਮੈਨੂੰ ਫੌਜੀ ਸਾਹਿਬ ਨੇ ਕਹਿਣਾ ਵੀ ਦੇਖਿਆ ਦੇਖਿਆ, ਕਹਿੰਦੇ ਵੀ ਤੈਨੂੰ ਕਿੰਨੀ ਵਧੀਆ ਤੇਰੀ ਜ਼ਿੰਦਗੀ ਹੈ, ਕਹਿੰਦੇ ਪੂਰਾ ਸੁੰਨਾ ਬਾਜ਼ਾਰ ਪਿਆ ਵੀ ਜਿੱਦਾਂ ਉਹ ਮਿਰਜ਼ੇ ਦੀ ਘੋੜੀ ਜਾਂਦੀ ਹੁੰਦੀ ਹੈ ਨਾ, ਕਹਿੰਦੇ ਉਸ ਤਰ੍ਹਾਂ, ਕਹਿੰਦੇ ਤੂੰ ਪਿੱਛੇ ਨਾ ਮੇਰੇ ਸਾਹਿਬਾ ਬਣ ਕੇ ਬੈਠੀ ਆ, ਵੀ ਕਿਆ ਮਜਾਲ ਆ ਸਾਨੂੰ ਕੋਈ ਰੋਕ ਲਵੇ। ਅੱਛਾ, ਜਦੋਂ ਮੈਂ ਆਫਿਸ ਜਾਣਾ ਤਾਂ ਸਭ ਦਾ ਧਿਆਨ ਨਾ ਸਾਡੇ ਵੱਲ ਖਿੱਚਿਆ ਜਾਂਦਾ ਸੀਗਾ ਵੀ ਭਾਸ਼ਾ ਵਿਭਾਗ ਦੀ ਜਿਹੜੀ ਇਹ ਕੁੜੀ ਆ ਵੀ ਆ ਗਈ, ਕਿਉਂਕਿ ਸ਼ੁਰੂ ਤੋਂ ਮੈਨੂੰ ਮੇਕਅਪ ਕਰਨ ਦੀ ਆਦਤ ਨਹੀਂ ਸੀ, ਮੈਂ ਬਿਲਕੁਲ ਸਿੰਪਲ ਹੀ ਰਹਿੰਦੀ ਸੀ। ਅਤੇ ਕਈ ਲੋਕਾਂ ਨੂੰ ਤਾਂ ਇਹ ਸੀਗਾ ਵੀ ਸ਼ਾਇਦ ਫੌਜੀ ਸਾਹਿਬ ਮੇਰੇ ਇੱਦਾਂ ਹੀ ਮਤਲਬ ਮੇਰੇ ਫਰੈਂਡ ਹੀ ਨੇ, ਜਦ ਕਿ ਉਹਨਾਂ ਦਿਨਾਂ 'ਚ ਇਹ ਫਰੈਂਡ ਫਰੁੰਡ ਰੱਖਣ ਦਾ ਰਿਵਾਜ ਨਹੀਂ ਸੀਗਾ ਹੁੰਦਾ। ਫਿਰ ਇੱਕ ਮੁੰਡਾ ਸੀਗਾ ਲੜਕਾ, ਅਤੇ ਉਹ ਮੇਰੀ ਬ੍ਰਾਂਚ 'ਚ ਆ ਕੇ ਨਾ ਸਾਡੇ ਉਹਨਾਂ ਨੂੰ ਕਹਿਣ ਲੱਗ ਗਿਆ, ਧਰਮਪਾਲ ਪੀਰ ਬਖਸ਼ ਸੀਗੇ ਸਾਡੇ, ਅਤੇ ਉਹ ਨਾ ਸਾਡੀ ਬ੍ਰਾਂਚ ਵਿੱਚ ਆਏ, ਬੜੀ ਚਿੰਤਾਗ੍ਰਸਤ ਦੇ ਵਿੱਚ ਸੀਗੇ। ਉਹ ਕਹਿੰਦੇ ਵੀ ਤੁਹਾਡੀ ਬ੍ਰਾਂਚ ਦੀ ਜਿਹੜੀ ਇਹ ਲੜਕੀ ਹੈ, ਅਤੇ ਕਹਿੰਦੇ ਹੈਗੀ ਇਹ ਬੜੀ ਭੋਲੀ ਭਾਲੀ ਜਿਹੀ ਆ, ਵੀ ਉਮਰ ਵੀ ਇਹਦੀ ਇੰਨੀ ਵੱਧ ਨਹੀਂ ਹੈਗੀ। ਕਹਿੰਦੇ ਇੱਕ ਫੌਜੀ ਹੈਗਾ ਵੀ ਉਹ ਇਹਨਾਂ ਨੂੰ ਮੋਟਰਸਾਈਕਲ 'ਤੇ ਛੱਡਣ ਆਉਂਦੇ ਆ ਅਤੇ ਉਹੀ ਇਹਨਾਂ ਨੂੰ ਲੈਣ ਆਉਂਦੇ ਆ। ਕਹਿੰਦੇ ਵਿਆਹ ਵੀ ਮੇਰਾ ਮੈਨੂੰ ਲੱਗਦਾ ਇਸ ਨੇ ਕਰਾਇਆ ਨਹੀਂ ਹੋਇਆ। ਉਹ ਕਹਿੰਦੇ ਜਿਹੜੇ ਸਾਡੇ ਨਾਲ ਬੈਠੇ ਸੀ ਨਾ, ਉਹ ਕਹਿੰਦੇ ਮਨਜੀਤ ਕੌਰ ਸਿੱਟ ਸੌ ਦਾ ਪੱਤਾ ਹੈ। ਮੈਂ ਕਿਹਾ ਜੀ ਕਿਉਂ? ਉਹ ਉਹਨਾਂ ਨੂੰ ਕਹਿਣ ਲੱਗੇ, ਕਹਿੰਦੇ ਦੋ ਨਿਆਣੇ ਲਈ ਫਿਰਦੀ ਆ ਇਹ, ਵੀ ਫੌਜੀ ਦਾ ਹਸਬੈਂਡ ਹੈ, ਫੌਜੀ ਦਾ ਪਤੀ ਹੈ। ਅਤੇ ਇਸ ਕਰਕੇ ਨਾ ਮਤਲਬ ਉਸ ਟਾਈਮ ਦੇ ਵਿੱਚ ਮੈਨੂੰ ਬੜਾ ਮਹਿਸੂਸ ਹੁੰਦਾ ਸੀਗਾ ਵੀ ਜਦੋਂ ਮੈਂ ਇਕੱਲੀ ਮੋਟਰਸਾਈਕਲ 'ਤੇ ਜਾਣਾ ਅਤੇ ਲੋਕਾਂ ਨੇ ਇੰਨੀਆਂ ਡਰ ਦੇ ਸਾਏ ਹੇਠ ਦਫ਼ਤਰ ਆਉਂਦੇ ਸੀ ਅਤੇ ਜਾਂਦੇ ਸੀਗੇ।
ਜੀ ਜਿਵੇਂ ਮੈਮ ਤੁਸੀਂ ਦੱਸਿਆ ਹੈਗਾ ਕਿ ਤੁਹਾਨੂੰ ਵੱਖੋ ਵੱਖਰੀਆਂ ਫੌਜਣਾਂ ਮਿਲਦੀਆਂ ਸੀਗੀਆਂ ਤੇ ਉਹ ਆਪਣੇ ਸੰਘਰਸ਼ ਦੀਆਂ ਗੱਲਾਂ ਵੀ ਕਰਦੀਆਂ ਸੀਗੀਆਂ।
ਹਾਂਜੀ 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 ਮਤਲਬ ਉਹਨਾਂ ਦੇ ਸੰਘਰਸ਼ ਦੀਆਂ ਗੱਲਾਂ ਇਹੀ ਸੀ ਨਾ, ਜ਼ਿਆਦਾ ਘਰ ਦੀਆਂ ਸਟੋਰੀਆਂ ਹੀ ਹੁੰਦੀਆਂ ਸੀਗੀਆਂ ਜ਼ਿਆਦਾ। ਅਤੇ ਜਿਹੜੀਆਂ ਮਤਲਬ ਇੱਕ ਫੌਜਣ ਨੇ ਤਾਂ ਵਿਚਾਰੀ ਨੇ ਨਾ ਉਹਦੇ ਆਂਸੂ ਆ ਗਏ। ਅਤੇ ਹੁਣ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਭਰਜਾਈਆਂ ਸਭ ਦੀਆਂ ਚੰਗੀਆਂ ਹੋਣ, ਹੈ ਨਾ, ਜਾਂ ਪੇਕਿਆਂ ਦੇ ਵਿੱਚ ਵੀ ਭਰਾ ਸਭ ਦੇ ਚੰਗੇ ਹੋਣ। ਅਤੇ ਹੁਣ ਸਾਨੂੰ ਤਾਂ ਕਦੀ ਇਸ ਤਰ੍ਹਾਂ ਦੀ ਦਿੱਕਤ ਪੇਸ਼ ਨਹੀਂ ਸੀ ਹੋਈ, ਕਿਉਂਕਿ ਸਾਡੇ ਤਾਂ ਸਾਰਾ ਪਰਿਵਾਰ ਵਧੀਆ ਸੀਗਾ। ਅਤੇ ਉਹ ਵਿਚਾਰੀ ਕਹਿੰਦੀ ਹੁੰਦੀ ਸੀਗੀ, ਕਹਿੰਦੀ ਵੀ ਮੈਨੂੰ ਤਾਂ ਨਾ ਬਸ ਫੌਜੀ ਨਾਲ ਨਾ ਦੋ ਮਹੀਨੇ ਰਹਿਣ ਦਾ ਹੀ ਉਹ ਮਿਲਦਾ ਹੈਗਾ ਮੌਕਾ। ਅਤੇ ਕਹਿੰਦੀ ਜੇ ਪੇਕਿਆਂ ਦੇ ਘਰ ਜਾਂਦੀ ਹਾਂ ਤਾਂ ਕਿੰਨੇ ਵਾਰੀ ਭਰਜਾਈਆਂ ਨਹੀਂ ਟਿਕਣ ਦਿੰਦੀਆਂ, ਸਹੁਰਿਆਂ ਦੇ ਆਉਂਦੀਆਂ ਤਾਂ ਕਿੰਨੀ ਵਾਰੀ ਕਹਿੰਦੀ ਉਹ ਵੀ ਜੇਠ ਜਠਾਣੀਆਂ ਜਾਂ ਹੋ ਗਏ ਆਪਣੇ ਸਰੀਕੇ ਵਾਲੇ ਨਹੀਂ ਟਿਕਣ ਦਿੰਦੇ। ਅਤੇ ਕਹਿੰਦੀ ਸਿਰਫ ਇੱਕ ਸਾਲ 'ਚ ਦੋ ਮਹੀਨੇ ਹੀ ਕਹਿੰਦੀ ਫੌਜੀ ਸਾਹਿਬ ਦੇ ਨਾਲ ਅਸੀਂ ਆਪਣਾ ਸਾਥ ਮਾਰਦੇ ਹਾਂ, ਨਹੀਂ ਤਾਂ ਕਹਿੰਦੀ ਸਾਡੀ ਜ਼ਿੰਦਗੀ ਤਬਾਹ ਹੈਗੀ ਹੈ। ਜਾਂ ਕਿਤੇ ਆ ਹੁਣ ਮਤਲਬ ਸਰਕਾਰੀ ਕੁਆਟਰ ਅਲਾਟ ਹੋਇਆ ਅਤੇ ਉੱਥੇ ਕਹਿੰਦੇ ਹੁਣ ਇਹ ਸਾਡੇ ਵੀ ਤੀਆਂ ਵਰਗੇ ਦਿਨ ਨਿਕਲ ਰਹੇ ਆ। ਅਤੇ ਫੌਜ, ਕਿਉਂਕਿ ਫੌਜੀਆਂ ਦੀ ਪੋਸਟਿੰਗ ਹਰ ਢਾਈ ਸਾਲ ਬਾਅਦ ਆ ਜਾਂਦੀ ਸੀ, ਅਤੇ ਫਿਰ ਜੇ ਕਿਤੇ ਬਾਹਰ ਦੀ ਹੋ ਜਾਣੀ ਜਾਂ ਜੰਮੂ ਕਸ਼ਮੀਰ ਦੇ ਜਿੱਥੇ ਫੌਜੀ ਆਪਣੀ ਫੈਮਿਲੀ ਨਹੀਂ ਲਿਜਾ ਸਕਦੇ, ਉਹਨਾਂ ਨੂੰ ਫਿਰ ਆਪਣੇ ਘਰ ਜਾਣਾ ਪੈਂਦਾ ਸੀ। ਤਾਂ ਵੀ ਮਤਲਬ ਜਿਸ ਤਰ੍ਹਾਂ ਕੋਈ ਜ਼ਰੂਰੀ ਨਹੀਂ ਪੰਜਾਬ ਦੇ ਵਿੱਚ ਹੀ ਸਾਡੇ ਇਹ ਰਿਸ਼ਤਿਆਂ ਦੀ ਘਾਟ ਹੈਗੀ ਆ। ਇਹ ਨਾ ਮਤਲਬ ਚਾਹੇ ਤੁਸੀਂ ਨਾ ਉਹ ਅਲੱਗ-ਅਲੱਗ ਰਾਜ ਦੀਆਂ ਲੇਡੀਜ਼ ਹੁੰਦੀਆਂ ਸੀ, ਜਾਂ ਹਰਿਆਣੇ ਦੀ ਜਾਂ ਰਾਜਸਥਾਨ ਦੀ, ਜਾਂ ਤੁਸੀਂ ਕੇਰਲਾ ਦੀਆਂ ਲਗਾ ਲਓ, ਪੁੰਨੇ ਦੀਆਂ ਲਗਾ ਲਓ, ਅਤੇ ਮਤਲਬ ਮਹਾਰਾਸ਼ਟਰ ਦੀਆਂ, ਘਰੇਲੂ ਸਟੋਰੀਆਂ ਸਭ ਦੀਆਂ ਇੱਕੋ ਹੀ ਹੁੰਦੀਆਂ ਸੀ। ਇਹੀ ਬਸ ਉਹਨਾਂ ਦੇ ਰੋਣੇ ਹੁੰਦੇ ਸੀਗੇ ਵੀ ਜੀ ਸਾਨੂੰ ਘਰ ਦੇ ਵਿੱਚ ਸੱਸ ਤੰਗ ਕਰਦੀ ਹੈ, ਨਨਾਣ ਤੰਗ ਕਰਦੀ ਹੈ, ਜਾਂ ਦਰਾਣੀ ਜਾਂ ਜਠਾਣੀ।
ਜੀ ਮੈਮ, ਜਿਵੇਂ ਤੁਸੀਂ ਆਪਣੇ ਹਸਬੈਂਡ ਦੇ ਨਾਲ ਜਿਹੜਾ ਵੱਖ-ਵੱਖ ਥਾਵਾਂ ਤੇ ਉਹਨਾਂ ਦੀ ਪੋਸਟਿੰਗ ਹੁੰਦੀ ਸੀ ਤੇ ਜਾਂਦੇ ਵੀ ਸੀਗੇ ਜੀ।
ਹਾਂਜੀ ਹਾਂਜੀ।
ਮੈਮ, ਉਹ ਅਸਲ ਦੇ ਵਿੱਚ ਫੌਜ ਦੇ ਵਿੱਚ ਕਰਦੇ ਕੀ ਸੀਗੇ ਜੀ?
ਦੇਖੋ ਜੀ, ਮਿਲ ਮਤਲਬ ਫੌਜ ਦੀ ਜਿਹੜੀ ਜ਼ਿੰਦਗੀ ਹੈ ਨਾ, ਇਹ ਬੜੀ ਉਹ ਹੈ, ਕਿਉਂਕਿ ਮੈਂ ਤਾਂ ਜ- ਜਿਸ ਟਾਈਮ ਬੱਚਿਆਂ ਨੂੰ ਛੁੱਟੀਆਂ ਹੋਣੀਆਂ, ਗਰਮੀਆਂ ਦੀਆਂ ਛੁੱਟੀਆਂ, ਜਿਸ ਤਰ੍ਹਾਂ ਇਹ ਆਗਰੇ ਸੀ, ਗਵਾਲੀਅਰ ਸੀਗੇ ਜਾਂ ਪੁੰਨੇ ਸੀਗੇ ਅਤੇ ਜਾਂ ਜਬਲਪੁਰ ਵੀ ਰਹੇ ਹਾਂ, ਤਾਂ ਛੁੱਟੀਆਂ ਦੇ ਵਿੱਚ ਮੈਂ ਇਹਨਾਂ ਕੋਲ ਚਲੀ ਜਾਣਾ ਅਤੇ ਬਸ ਪਹਿਲਾ ਦਿਨ ਹੀ ਹੁੰਦਾ ਸੀ ਸਾਨੂੰ ਇਹਨਾਂ ਦਾ ਸਾਥ ਮਾਣਨ ਦਾ ਵੀ ਜੀ ਅਸੀਂ ਇਹਨਾਂ ਕੋਲ ਆਏ ਹਾਂ। ਨਹੀਂ ਤਾਂ ਅਦਰਵਾਈਜ਼ ਪੰਜ ਵਜੇ ਇਹਨਾਂ ਦੀ ਪੀਟੀ ਪਰੇਡ ਸਟਾਰਟ ਹੋ ਜਾਣੀ ਅਤੇ ਰਾਤ ਨੂੰ ਦਸ ਵਜੇ ਤੱਕ ਇਹ ਆਉਂਦੇ ਸੀ। ਅਤੇ ਕਿਉਂਕਿ ਇਹ ਹੈਗੇ ਸੀ ਪੈਰਾਸ਼ੂਟ ਡਰੋਪਰ, ਅਤੇ ਮਤਲਬ ਇੱਕ ਵਾਰੀ ਆਗਰੇ ਅਸੀਂ ਚਲੇ ਗਏ ਅਤੇ ਇਹਨਾਂ ਦੇ ਜੰਪ ਸੀਗੇ, ਪੈਰਾਸ਼ੂਟ ਕਰਨੀ ਦਾ ਜੰਪ ਕਰਨਾ ਸੀ ਇਹਨਾਂ ਨੇ। ਅਤੇ ਉਸ ਟਾਈਮ ਮਤਲਬ ਇਹਨਾਂ ਦੀ ਜ਼ਿੰਦਗੀ, ਮਤਲਬ ਫੌਜੀਆਂ ਦੀ ਜ਼ਿੰਦਗੀ ਨਾ ਹਰ ਟਾਈਮ ਨਾ ਮੁੱਠੀ ਦੇ ਵਿੱਚ ਹੀ ਹੁੰਦੀ ਆ, ਕੋਈ ਪਤਾ ਨਹੀਂ ਇਹਨਾਂ ਨੂੰ ਕਿਸ ਟਾਈਮ ਕੀ ਮਤਲਬ ਭਾਣਾ ਇਹਨਾਂ ਦੇ ਨਾਲ ਵਾਪਰ ਜੇ। ਅਤੇ ਉਹ ਉਦੋਂ ਮੇਰੀ ਮੈਰਿਜ ਹੋਈ ਨੂੰ ਵੀ ਤਿੰਨ ਕੁ ਮਹੀਨੇ ਹੋਏ ਸੀਗੇ, ਅਤੇ ਜਿਸ ਟਾਈਮ ਇਹ ਪੈਰਾਸ਼ੂਟ, ਕ ਇਹ ਕਹਿੰਦੇ ਵੀ ਜਦੋਂ ਮੈਂ ਨਾ ਅਸੀਂ ਜਹਾਜ਼ 'ਚੋਂ ਛਤਰੀ ਲੈ ਕੇ ਵੀ ਨੀਚੇ ਨੂੰ ਉਤਰਾਂਗੇ ਨਾ, ਵੀ ਮੇਰੇ ਹੱਥ 'ਚ ਲਾਲ ਰੁਮਾਲ ਹੋਏਗਾ, ਵੀ ਤੁਸੀਂ ਪਛਾਣ ਲੈਣਾ। ਅਤੇ ਉਹ ਲਾਲ ਰੁਮਾਲ ਕਿਹਨੇ ਦੇਖਣਾ ਸੀ, ਮੈਂ ਬੇਹੋਸ਼ ਹੋ ਕੇ ਗਿਰ ਗਈ। ਅਤੇ ਜਿਸ ਟਾਈਮ ਆਏ ਤਾਂ ਕਿਉਂਕਿ ਨਾ ਉਹ ਜਿਹੜੀਆਂ ਆਰਮੀ ਦੀਆਂ ਜੀਪਾਂ ਨਾ, ਉਹ ਹਰ ਟਾਈਮ ਨੀਚੇ ਤਿਆਰ ਹੁੰਦੀਆਂ, ਡਾਕਟਰਾਂ ਦੀਆਂ ਵੀ ਵੈਸੇ ਵੀ, ਅਤੇ ਉਹ ਸਾਰੀ ਥਾਂ ਪੋਲੀ ਕੀਤੀ ਹੁੰਦੀ ਹੈ ਜਿੱਥੇ ਇਹ ਆ ਕੇ ਨੀਚੇ ਇੱਕਦਮ ਡਿੱਗਦੇ ਆ। ਅਤੇ ਉਹ ਇਹਨਾਂ ਦਾ ਮਤਲਬ ਜਿਹੜਾ ਜ਼ਿੰਦਗੀ ਦਾ ਉਹ ਸੀਨ ਮੈਂ ਕਦੀ ਭੁੱਲ ਨਹੀਂ ਸਕਦੀ। ਅਤੇ ਉਸ ਤੋਂ ਬਾਅਦ ਮਤਲਬ ਇਹ ਇੱਕ ਵਾਰੀ ਇਹਨਾਂ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਆਪਣਾ ਇਹ ਅਲੀਗੜ੍ਹ, ਕਹਿੰਦੇ ਇਹਨਾਂ ਦਾ ਹਿੰਦੂਆਂ ਦਾ ਅਤੇ ਮੁਸਲਮਾਨਾਂ ਦਾ ਬਹੁਤ ਝਗੜਾ ਹੋ ਗਿਆ, ਕਹਿੰਦੇ ਬੜਾ ਝਗੜਾ ਪੈ ਗਿਆ। ਅਤੇ ਉਹ ਉਹ ਫੌਜੀ ਸਾਹਿਬ ਵੀ ਦੱਸਦੇ ਸੀ, ਕਹਿੰਦੇ ਵੀ ਇਹ ਸੀਨ ਕਦੀ ਜ਼ਿੰਦਗੀ 'ਚ ਭੁੱਲ ਨਹੀਂ ਸਕਦਾ। ਅਤੇ ਕਹਿੰਦੇ ਵੀ ਅਸੀਂ ਨਾ ਗਲੀਆਂ 'ਚ ਆਪਣਾ ਘੁੰਮ ਫਿਰ ਰਹੇ ਸੀ, ਦੇਖ ਰਹੇ ਸੀਗੇ ਵੀ ਕਿਤੇ ਕੋਈ ਆ ਜਿਹੜੇ ਦਹਿਸ਼ਤਗਰਦ ਕੋਈ ਖਰਾਬੀ ਤਾਂ ਨਹੀਂ ਕਰ ਰਹੇ। ਅਤੇ ਕਹਿੰਦੇ ਅਸੀਂ ਨਾ ਆਪਣੀ ਜਿਹੜੀ ਜੀਪ ਸੀਗੀ ਨਾ, ਅਸੀਂ ਸਾਈਡ 'ਤੇ ਲਗਾ ਲਈ ਇੱਕ ਗਲੀ 'ਚ। ਕਹਿੰਦੇ ਉੱਥੋਂ ਨਾ ਚੀਕਾਂ ਦੀ ਆਵਾਜ਼ ਆ ਰਹੀ ਸੀਗੀ, ਅਤੇ ਕਹਿੰਦੇ ਅਸੀਂ ਇੱਕਦਮ ਖੜ੍ਹ ਗਏ ਵੀ ਅੰਦਰ ਦੇਖੋ ਕੀ ਹੋ ਰਿਹਾ, ਦਰਵਾਜ਼ਾ ਖੜਕਾਇਆ। ਕਹਿੰਦੇ ਅੰਦਰੋਂ ਇੱਕ ਬਜ਼ੁਰਗ ਔਰਤ ਸੀ ਮੁਸਲਿਮ, ਉਹ ਨਿਕਲੀ ਅਤੇ ਉਹ ਕਹਿੰਦੀ ਵੀ ਅਸੀਂ ਕਿਹਾ ਵੀ ਕੀ ਗੱਲ, ਕੀ ਹੋਇਆ? ਕਹਿੰਦੇ ਮੈਂ ਉਹਨਾਂ ਨੂੰ ਕਿਹਾ ਜਾ ਕੇ ਇੱਕਦਮ, ਅਤੇ ਉਹ ਕਹਿੰਦੇ ਵੀ ਸਾਡੇ ਘਰ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਵੀ ਜਿਹੜੀ ਮੇਰੀ ਨੂੰਹ ਹੈ ਨਾ, ਵੀ ਉਹ ਪ੍ਰਸੂਤ ਪੀੜਾਂ ਦੇ ਵਿੱਚ ਤੜਫ ਰਹੀ ਹੈ, ਅਤੇ ਵੀ ਸਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਨਾ ਜ਼ਰੀਆ ਨਹੀਂ ਹੈਗਾ ਵੀ ਜਿਹੜਾ ਅਸੀਂ ਇਸ ਨੂੰ ਨਾ ਹਸਪਤਾਲ ਲੈ ਜਾਈਏ, ਵੀ ਜੇ ਤੁਸੀਂ ਚਾਹੋ ਤਾਂ ਤੁਸੀਂ ਮੇਰੀ ਨੂੰਹ ਦੀ ਜ਼ਿੰਦਗੀ ਬਚਾ ਸਕਦੇ ਆ। ਤਾਂ ਹੁਣ ਜਿਹੜੇ ਫੌਜ ਦੇ ਵਿੱਚ ਨਾ ਵੀ ਇਹ ਸੀਨੀਅਰ ਬੰਦਿਆਂ, ਜਿਹੜੇ ਇਹਨਾਂ ਦੇ ਆਫੀਸਰ ਹੁੰਦੇ ਆ, ਉਹਨਾਂ ਤੋਂ ਬਿਨਾਂ ਇਹ ਕੋਈ ਆਪਣਾ ਫੈਸਲਾ ਨਹੀਂ ਲੈ ਸਕਦੇ। ਤਾਂ ਹਸਬੈਂਡ ਕਹਿੰਦੇ ਵੀ ਮੈਂ ਆਪਣੇ ਸੀਨੀਅਰ ਆਫੀਸਰ ਨਾਲ ਗੱਲ ਕੀਤੀ ਫੋਨ 'ਤੇ, ਅਤੇ ਉਹ ਕਹਿੰਦੇ ਵੀ ਨਹੀਂ, ਇਹੋ ਜਿਹੇ ਕੇਸ ਤੁਸੀਂ ਮਤਲਬ ਬੜੇ ਸਿੰਸੀਅਰ ਹੋ ਕੇ ਨਾ ਹੋਸਪਿਟਲ 'ਚ ਪਹੁੰਚਾਉਣੇ ਆ। ਅਤੇ ਕਹਿੰਦੇ ਮੈਂ ਉਹਨਾਂ ਨੂੰ ਨਾ ਉਹ ਲੜਕੀ ਸਾਡੇ ਨਾਲ ਜੀਪ 'ਚ ਸਾਈਡ 'ਤੇ ਪਾ ਲਈ, ਅਤੇ ਉਹਦੇ ਹਸਬੈਂਡ ਸੀ ਅਤੇ ਉਹਦੀ ਜਿਹੜੀ ਸੱਸ ਸੀ ਉਹ ਸੀਗੀ, ਅਤੇ ਬਾਕੀ ਅਸੀਂ ਇੱਕ ਦੋ ਤਿੰਨ ਫੌਜੀ ਸੀਗੇ ਨਾਲ। ਅਸੀਂ ਕਹਿੰਦੇ ਉਹਨਾਂ ਨੂੰ ਹਸਪਤਾਲ 'ਚ ਪਹੁੰਚਾ ਦਿੱਤਾ।
ਛੱਡ ਕੇ ਅਸੀਂ ਆ ਗਏ। ਕਹਿੰਦੇ ਤਿੰਨ ਕੁ ਦਿਨਾਂ ਬਾਅਦ ਫੇਰ ਸਾਡਾ ਰੂਟ ਸੀਗਾ ਉੱਧਰ ਦਾ, ਵੀ ਉੱਧਰ ਦੀ ਚੈਕਿੰਗ ਦਾ। ਕਹਿੰਦੇ ਜਿਸ ਟਾਈਮ ਸਾਡੀ ਗੱਡੀ ਦੀ ਆਵਾਜ਼ ਸੁਣੀ ਨਾ, ਵੀ ਜਿਹੜੀ ਉਹ ਮਦਰ ਸੀ ਉਸ ਕੁੜੀ ਦੀ ਮਦਰ ਇਨ ਲਾ, ਕਹਿੰਦੇ ਉਹ ਇੱਕਦਮ ਸਾਡੀ ਆਵਾਜ਼ ਸੁਣ ਕੇ ਨਾ ਬਾਹਰ ਆ ਗਈ ਲੱਡੂਆਂ ਦਾ ਡੱਬਾ ਲੈ ਕੇ। ਤੇ ਕਹਿੰਦੇ ਸਰਦਾਰ ਜੀ ਵੀ ਤੁਹਾਡੀ ਬਦੌਲਤ ਵੀ ਮੇਰੀ ਨੂੰਹ ਬਚ ਗਈ, ਵੀ ਸਾਡੇ ਘਰ ਵੀ ਕਾਕਾ ਹੋਇਆ ਹੈਂ। ਤੇ ਇਹ ਕਹਿੰਦੇ ਵੀ ਤੁਸੀਂ, ਉਹ ਕਹਿੰਦੇ ਵੀ ਤੁਸੀਂ ਮੂੰਹ ਮਿੱਠਾ ਕਰੋ। ਇਹ ਕਹਿੰਦੇ ਵੀ ਸਾਡੀ ਫੌਜ 'ਚ ਨਾ ਇਹ ਅਲਾਉ ਨਹੀਂ, ਵੀ ਅਸੀਂ ਤਾਂ ਆਪਣੀ ਮੈਸ 'ਚ ਹੀ ਖਾਣਾ ਖਾ ਸਕਦੇ ਹਾਂ, ਵੀ ਅਸੀਂ ਮੂੰਹ ਨਹੀਂ ਮਿੱਠਾ ਕਰ ਸਕਦੇ। ਉਹ ਕਹਿੰਦੇ ਚੰਗਾ ਫਿਰ ਤੁਸੀਂ ਇੱਦਾਂ ਕਰੋ, ਮੇਰੇ ਬੱਚੇ ਨੂੰ ਨਾ ਇੱਕ ਵਾਰੀ, ਕਹਿੰਦੇ ਤੁਹਾਡੀ ਬਦੌਲਤ ਬਚਿਆ, ਆਪਣੀ ਗੋਦੀ 'ਚ ਚੁੱਕ ਲਓ, ਵੀ ਤੁਸੀਂ ਇੱਕ ਵਾਰੀ ਉਹਨੂੰ ਗੋਦੀ 'ਚ ਚੱਕੋ। ਤੇ ਕਹਿੰਦੇ ਮੇਰੀ ਗੋਦੀ 'ਚ ਉਹਨਾਂ ਨੇ ਦੇ ਦਿੱਤਾ। ਤੇ ਕਹਿੰਦੇ ਤੁਹਾਡਾ ਨਾਮ ਕੀ ਹੈ? ਉਹਨਾਂ ਦਾ ਬੇਟਾ ਕਹਿੰਦਾ, ਕਹਿੰਦੇ ਮੇਰਾ ਨਾਮ ਤਾਂ ਲਿਖਿਆ ਹੋਇਆ ਵੀ ਗੁਰਦੇਵ ਸਿੰਘ। ਤੇ ਕਹਿੰਦੇ ਫਿਰ ਅਸੀਂ ਆਪਣੇ ਕਾਕੇ ਦਾ ਨਾਂ ਨਾ ਗੁਰਦੇਵ ਖਾਨ ਰੱਖਾਂਗੇ।
ਮਤਲਬ ਕਿ ਕਿੰਨੀ ਵੱਡੀ ਗੱਲ ਹੈਗੀ ਹੈ ਇਹ ਜੀ, ਮਤਲਬ ਕਿ ਉਹ ਜੀ
ਹਾਂਜੀ ਹਾਂਜੀ, ਤੁਸੀਂ ਦੇਖੋ, ਹਾਂਜੀ। ਤੇ ਫਿਰ ਉਹਨਾਂ ਨੇ ਆਪਣੇ ਬੱਚੇ ਦਾ ਨਾਂ ਨਾ ਹਸਬੈਂਡ ਦੇ ਨਾਮ ਤੋਂ ਹੀ ਰੱਖਿਆ ਸੀ। ਤਾਂ ਇਹ ਗੱਲਾਂ ਨਾ ਇਹਨਾਂ ਨੇ ਮੈਨੂੰ ਮਤਲਬ ਜਦ ਇਹਨਾਂ ਦੀ ਡੈਥ ਹੋਣ ਤੋਂ ਕੁਛ ਕੁ ਦਿਨ ਨਾ ਪਹਿਲਾਂ ਮੈਂ ਪੁੱਛਦੀ ਰਹਿੰਦੀ ਸੀ ਇਹਨਾਂ ਨੂੰ ਨਾ, ਗੱਲੀ ਲਾਈ ਰੱਖਦੀ ਸੀ ਵੀ ਬਿਮਾਰੀ ਵੱਲ ਇਹਨਾਂ ਦਾ ਧਿਆਨ ਨਾ ਜਾਏ, ਤੇ ਇਹਨੂੰ ਛੇੜਦੀ ਰਹਿਣਾ, ਕੁਛ ਨਾ ਕੁਛ ਇਹਨਾਂ ਨਾਲ ਗੱਲਾਂ ਬਾਤਾਂ ਕਰਦੀ ਰਹਿਣਾ। ਤਾਂ ਫਿਰ ਉਦੋਂ ਇਹਨਾਂ ਨੇ ਮੈਨੂੰ ਗੱਲ ਦੱਸੀ। ਮੈਂ ਕਿਹਾ ਹਾਏ ਇੰਨੀ ਵਧੀਆ ਗੱਲ ਪਹਿਲਾਂ ਕਿਉਂ ਨਹੀਂ ਦੱਸੀ।
ਜੀ ਜੀ ਮੈਮ, ਤੁਸੀਂ ਦੱਸਿਆ ਹੈਗਾ ਕਿ ਜਿਹੜੇ ਤੁਹਾਡੇ ਹਸਬੰਡ ਸੀਗੇ ਪੈਰਾਸ਼ੂਟ ਡ੍ਰੌਪਰ ਸੀਗੇ, ਹਨਾ ਜੀ?
ਹਾਂਜੀ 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 ਹਾਂਜੀ
ਮੈਮ, ਇਹ ਕੋਈ ਕਿੱਸੇ ਵੀ ਦੱਸਦੇ ਸੀਗੇ ਜਿਵੇਂ ਕੋਈ ਪੈਰਾਸ਼ੂਟ ਤੋਂ ਜਦੋਂ ਲੈਂਡ ਕਰਦੇ ਆ ਤਾਂ ਕਈ ਵਾਰੀ ਕੁਛ ਨਾ ਕੁਛ ਹੋ ਜਾਂਦਾ ਹੈਗਾ?
ਬਿਲਕੁਲ, ਇਹਨਾਂ ਦੇ ਨਾਲ ਦੇ ਕਈ ਹੁੰਦੇ ਸੀ, ਜਿਸ ਤਰ੍ਹਾਂ ਨਾ ਹੁਣ ਹਵਾ ਦਾ ਰੌ ਹੈ ਵੀ ਜਿੱਧਰ ਨੂੰ ਹਵਾ ਜਾਂਦੀ ਹੈ ਨਾ ਤੇ ਉੱਧਰ ਨੂੰ ਹੀ ਛਤਰੀ ਚਲੀ ਜਾਂਦੀ ਹੈ, ਤੇ ਜੇ ਹਵਾ ਨਾ ਹੋਏ ਤਾਂ ਫਿਰ ਉਹ ਉਸੀ ਥਾਂ 'ਤੇ ਪਹੁੰਚਦੇ ਆ ਜਿੱਥੇ ਇਹਨਾਂ ਦਾ ਨੇ ਡਰੋਪ ਹੁੰਦਾ ਇਹਨਾਂ ਦਾ। ਇੱਕ ਵਾਰੀ ਇਹ ਕਹਿੰਦੇ ਹਵਾ ਤੇਜ਼ ਸੀ, ਅਸੀਂ ਕਿਸੇ ਪਿੰਡ 'ਚ ਨਾ ਟੋਭੇ 'ਚ ਗਿਰ ਗਏ। ਤੇ ਕਹਿੰਦੇ ਜਦੋਂ ਟੋਭੇ 'ਚ ਗਿਰੇ, ਟੋਭਾ ਸੀਗਾ ਵੀ ਡੂੰਘਾ ਤੇ ਉੱਥੇ ਖਾਈ ਵੀ ਬੜੀ ਸੀ। ਕਹਿੰਦੇ ਪਿੰਡਾਂ ਦੇ ਲੋਕ ਇਕੱਠੇ ਹੋ ਗਏ, ਉਹਨਾਂ ਨੇ ਸੋਚਿਆ ਸ਼ਾਇਦ ਵੀ ਇਹ ਦੁਸ਼ਮਣ ਦੇਸ਼ ਦੇ ਵੀ ਫੌਜ ਆ ਗਈ। ਤੇ ਕਹਿੰਦੇ ਜਿਉਂ ਮਤਲਬ ਅਸੀਂ ਹੱਥ ਮਾਰੇ, ਕਿਉਂਕਿ ਨੀਚੇ ਨੂੰ ਹੀ ਕਹਿੰਦੇ ਅਸੀਂ ਨੀਚੇ ਨੂੰ ਜਾਈ ਜਾ ਰਹੇ ਸੀ, ਤੇ ਕਹਿੰਦੇ ਫਿਰ ਮੇਰੀ ਨਾ ਪੱਗ ਦਿਖ ਗਈ ਉਹਨਾਂ ਨੂੰ। ਜਦ ਉਹਨਾਂ ਨੂੰ ਪੱਗ ਦਿਖੀ ਨਾ, ਉਹ ਕਹਿੰਦੇ ਵੀ ਇਹ ਤਾਂ ਆਪਣੀ ਫੌਜ ਦੇ ਬੰਦੇ ਆ, ਵੀ ਸਰਦਾਰ ਆ ਤਾਂ। ਤੇ ਫਿਰ ਉਹਨਾਂ ਨੇ ਫਟਾਫਟ ਜੀ ਰੱਸੇ ਰੁੱਸੇ ਸਿੱਟੇ, ਇਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ। ਵੀ ਇੱਦਾਂ ਦੀਆਂ ਘਟਨਾਵਾਂ ਵੀ ਵਾਪਰਦੀਆਂ। ਤੇ ਕਿੰਨੇ ਵਾਰੀ ਕਹਿੰਦੇ ਇੱਕ ਵਾਰੀ ਰਾਤ ਨੂੰ ਅਸੀਂ ਬੰਗਲਾਦੇਸ਼ ਦੀ ਲੜਾਈ ਦੇ ਵਿੱਚ ਗਏ ਹੋਏ ਸੀ, ਕਹਿੰਦੇ ਅਸੀਂ ਜਿੱਥੇ ਵੀ ਇਹਨਾਂ ਦਾ ਸੀਗਾ ਮੂਵਮੈਂਟ ਮੂਵ ਕਰ ਦਿੱਤੀ ਇਹਨਾਂ ਦੀ ਯੂਨਿਟ। ਤੇ ਕਹਿੰਦੇ ਰਾਤ ਨੂੰ ਨਾ ਉੱਥੇ ਇੱਕ ਵੀ ਡੂੰਘਾ ਨਾਲਾ ਪੈਂਦਾ ਸੀ, ਸਾਨੂੰ ਪਤਾ ਨਹੀਂ ਸੀਗਾ ਵੀ ਇਹਦੀ ਡੂੰਘਾਈ ਕਿੰਨੀ ਕੁ ਹੈ। ਤੇ ਉਹ ਕਹਿੰਦੇ ਵੀ ਚਲੋ ਨਾਲੇ ਇੰਨੇ ਜ਼ਿਆਦਾ ਡੂੰਘੇ ਤਾਂ ਨਹੀਂ ਹੁੰਦੇ ਵੀ ਤੁਸੀਂ ਨਿਕਲੋ ਵਿੱਚ ਦੀ। ਕਹਿੰਦੇ ਸੈਂਟਰ ਜੇ 'ਚ ਆਏ ਨਾ, ਮਤਲਬ ਹਸਬੈਂਡ ਦਾ ਕੱਦ ਸੀਗਾ ਪੰਜ ਫੁੱਟ ਨੌ ਦਸ ਕੁ ਇੰਚ ਦੇ ਬਰਾਬਰ, ਜਿਹੜੇ ਤਾਂ ਜ਼ਿਆਦਾ ਲੰਬੇ ਸੀ ਉਹ ਤਾਂ ਉਹਨਾਂ ਦੇ ਤਾਂ ਇੰਨੀਆਂ ਇੰਨੀਆਂ ਗਰਦਨਾਂ ਬਚ ਗਈਆਂ। ਤੇ ਲੇਕਿਨ ਜਿਹੜੇ ਫੌਜੀ ਸਾਹਿਬ ਸੀ ਇਹਨਾਂ ਦੇ ਕੰਨਾਂ 'ਚ ਪਾਣੀ ਪੈ ਗਿਆ ਸੀਗਾ ਤੇ ਇੱਕ ਦੰਦਾਂ ਦੇ ਵਿੱਚ ਵੀ ਨਾਲੇ ਦਾ ਗੰਦਾ ਪਾਣੀ, ਤੇ ਉਹਦੇ ਕਰਕੇ ਇਹਨਾਂ ਦਾ ਇੱਕ ਦੰਦ ਖਰਾਬ ਹੋ ਗਿਆ ਸੀ ਤੇ ਇੱਕ ਕੰਨਾਂ ਤੋਂ ਥੋੜ੍ਹਾ ਘੱਟ ਸੁਣਨ ਲੱਗ ਗਿਆ ਸੀ। ਕਹਿੰਦੇ ਸਰਦੀ ਦਾ ਟਾਈਮ, ਸਾਡੇ ਬੁਰੀ ਹਾਲਤ ਹੋ ਗਈ। ਕਹਿੰਦੇ ਅਸੀਂ ਸੋਚਿਆ ਵੀ ਚੱਲ, ਸਾਡੇ ਸਾਹਿਬ ਕਹਿੰਦੇ ਵੀ ਹੁਣ ਤੁਸੀਂ ਇੱਥੇ ਹੀ ਰੈਸਟ ਕਰੋ ਵੀ ਰਾਤ ਹੋ ਗਈ ਕਾਫੀ। ਤੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀਗਾ। ਤੇ ਕਹਿੰਦੇ ਉੱਥੇ ਵੀ ਸ਼ਮਸ਼ਾਨ ਘਾਟ ਸੀਗੀ, ਤੇ ਕਹਿੰਦੇ ਉੱਥੇ ਮੁਰਦੇ ਜਲ ਰਹੇ ਸੀ, ਤੇ ਸਾਨੂੰ ਨਹੀਂ ਸੀ ਵੀ ਇਹ ਮੁਰਦੇ ਜਲ ਰਹੇ ਆ ਕਿ ਕੀ ਆ। ਅਸੀਂ ਤਾਂ ਸਾਨੂੰ ਨਿੱਘ ਜਿਹਾ ਮਿਲਿਆ, ਉੱਥੇ ਸਿਰਹਾਣੇ ਰੱਖ ਕੇ ਅਸੀਂ ਕਹਿੰਦੇ ਸੋ ਗਏ, ਜਾਂ ਸਵੇਰੇ ਉੱਠੇ ਤਾਂ ਸ਼ਮਸ਼ਾਨ ਘਾਟ ਸੀ। ਵੀ ਇਸ ਤਰ੍ਹਾਂ ਦਾ ਫੌਜੀਆਂ ਨੂੰ ਵੀ ਇਹੀਆਂ ਜਿਹੀਆਂ ਚੀਜ਼ਾਂ ਦਾ ਵੀ ਮਤਲਬ ਇਹਨਾਂ ਨੂੰ ਦੇਖਣਾ ਪੈਂਦਾ ਸਾਰਾ ਕੁਛ।
ਜੀ ਜਿਵੇਂ ਮੈਮ, ਜਦੋਂ ਫੌਜੀ ਸਾਹਿਬ ਫੌਜ ਦੇ ਵਿੱਚੋਂ ਰਿਟਾਇਰ ਹੋ ਗਏ ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੇ ਕਦੇ ਕੋਈ ਨੌਕਰੀ ਕਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਜੀ?
ਹਾਂਜੀ ਹਾਂਜੀ। ਨਹੀਂ, ਹਾਂਜੀ, ਨਹੀਂ, ਨੌਕਰੀ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਤੇ ਮੈਂ ਹੁਣ ਤੁਹਾਨੂੰ ਕੀ ਦੱਸਾਂ ਵੀ ਨਾ, ਹੁਣ ਉਹ ਸੀਗਾ ਤਾਂ ਮੰਤਰੀ, ਲੇਕਿਨ ਮੈਂ ਉਹਦਾ ਨਾਮ ਨਹੀਂ ਹੁਣ ਲੈ ਸਕਦੀ, ਪੰਜਾਬ ਦਾ ਹੀ ਸੀਗਾ ਕੋਈ। ਤੇ ਸਾਨੂੰ ਪਤਾ ਲੱਗਿਆ ਵੀ ਉੱਥੇ ਨਾ ਵੀ ਇੱਕ ਆਫਿਸਰ ਦੀ ਸੀਟ ਖਾਲੀ ਹੈ ਆਪਣਾ ਐਜੂਕੇਸ਼ਨ ਬੋਰਡ ਦੇ ਵਿੱਚ। ਤਾਂ ਮੈਂ ਅਸੀਂ ਕਿਉਂਕਿ ਨਾ ਅਸੀਂ ਪੜ੍ਹਾ ਵੀ ਨੌਕਰੀ ਦੇ ਨਾਲ ਨਾਲ ਪੜ੍ਹਦੇ ਵੀ ਰਹੇ। ਮੇਰੇ ਹਸਬੈਂਡ ਨੇ ਵੀ ਨਾ ਐਮ ਏ ਵੀ ਕਰ ਲਈ ਸੀ, ਗਿਆਨੀ ਵੀ ਕਰ ਲਈ ਸੀ ਅਤੇ ਐਲ ਐਲ ਬੀ ਵੀ ਕਰ ਲਈ ਸੀ। ਤਾਂ ਉੱਧਰੋਂ ਮੈਂ ਵੀ ਡਬਲ ਐਮ ਏ ਗਿਆਨੀ ਪ੍ਰਭਾਕਰ ਨਾਲ ਦੀ ਨਾਲ ਕਰੀ ਗਈ, ਕਿਉਂਕਿ ਜਦ ਸਾਡੀ ਮੈਰਿਜ ਹੋਈ ਉਦੋਂ ਤਾਂ ਮੇਰਾ ਖਿਆਲ ਮੈਂ ਪਲੱਸ ਟੂ ਕੀਤੀ ਕਰ ਚੁੱਕੀ ਸੀ, ਗਿਆਰ੍ਹਵੀਂ ਬਾਰ੍ਹਵੀਂ 'ਚ ਸੀ। ਇਹ ਤਾਂ ਸਿਰਫ ਮੈਟ੍ਰਿਕੂਲੇਟ ਹੀ ਸੀਗੇ। ਇਹਨਾਂ ਨੇ ਗਿਆਨੀ ਕਰਕੇ ਫਿਰ ਬੀ ਏ ਕੀਤੀ, ਬੀ ਏ ਤੋਂ ਬਾਅਦ ਫਿਰ ਇਹਨਾਂ ਨੇ ਐਲ ਐਲ ਬੀ ਕੀਤੀ ਪਟਿਆਲੇ ਵਿਕਰਮ ਕਾਲਜ, ਫਿਰ ਇਹਨਾਂ ਨੇ ਐਮ ਏ ਕੀਤੀ।
ਜੀ।
ਮੇਰੇ ਨੋਟਸ ਲੈ ਲੈ ਕੇ ਨਾ ਇਹ ਪੜ੍ਹਦੇ ਰਹਿੰਦੇ ਸੀ ਜਿਹੜੀ ਵੀ ਥਾਂ 'ਤੇ ਹੁੰਦੇ ਸੀਗੇ। ਅਤੇ ਇਸ ਤਰ੍ਹਾਂ ਫਿਰ ਨਾ ਮੈਂ ਇਹ ਉੱਥੇ ਗਏ ਇੰਟਰਵਿਊ ਦੇਣ, ਅਤੇ ਜਿਸ ਟਾਈਮ ਨਾ ਅਸੀਂ ਉਸ ਮੰਤਰੀ ਦੇ ਕੋਲ ਹੀ ਮੇਰੇ ਫਾਦਰ ਸਾਹਿਬ ਨੇ ਅਪਰੋਚ ਕੀਤੀ ਵੀ ਮੇਰਾ ਜਵਾਈ ਮਿਲਟਰੀ 'ਚੋਂ ਆਇਆ ਹੋਇਆ ਅਤੇ ਵੀ ਇੱਦਾਂ ਕਰਕੇ ਉਹ ਸਾਡੇ ਇਲਾਕੇ ਦੇ ਹੀ ਸੀਗੇ, ਅਤੇ ਵੀ ਤੁਸੀਂ ਨਾ ਕਹਿੰਦੇ ਵੀ ਖਾਲਸਾ ਜੀ ਤੁਸੀਂ ਮੇਰੇ ਜਵਾਈ ਦੇ ਨਾ ਧਿਆਨ ਰੱਖਿਓ। ਉਹ ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਦੀ ਬੇਟੀ ਵੀ ਐਮ ਏ ਕਰ ਚੁੱਕੀ ਸੀਗੀ ਅਤੇ ਉਹ ਜਿਹੜੀ ਪੋਸਟ ਸੀਗੀ ਨਾ ਪ੍ਰੋਵਾਈਜ਼ਰ ਆਫਿਸਰ ਦੀ ਸੀ, ਕੁਛ ਇੱਦਾਂ ਦੀ ਸੀਗੀ, ਤਾਂ ਉਹਨਾਂ ਨੇ ਨਾ ਆਪਣੀ ਕੁੜੀ ਨੂੰ ਰਖਾ ਲਿਆ ਉੱਥੇ। ਅਤੇ ਮੇਰੇ ਹਸਬੈਂਡ ਨੂੰ ਕਹਿੰਦੇ ਵੀ ਫੌਜੀ ਸਾਹਿਬ ਤੁਸੀਂ ਤਾਂ ਇੰਨੇ ਪੜ੍ਹੇ ਲਿਖੇ, ਇੰਨੇ ਸਮਾਰਟ ਐਕਟਿਵ ਬੰਦੇ ਆ, ਤੁਹਾਨੂੰ ਤਾਂ ਹੋਰ ਬਥੇਰੀਆਂ ਨੌਕਰੀਆਂ ਮਿਲ ਜਾਣੀਆਂ, ਵੀ ਮੇਰੀ ਕੁੜੀ ਨੂੰ ਕਹਿੰਦੇ ਅੱਜ ਕੱਲ੍ਹ ਨੌਕਰੀਆਂ ਘੱਟ ਹੀ ਆ, ਵੀ ਇਸ ਕਰਕੇ ਇਹਨੂੰ ਜੁਆਇਨ ਕਰ ਲੈਣ ਦਿਓ, ਵੀ ਤੁਸੀਂ ਇੱਥੇ ਅਕਾਊਂਟ ਆਫਿਸਰ ਮੈਂ ਤੁਹਾਨੂੰ ਰੱਖ ਲੈਂਦਾ, ਵੀ ਤੁਸੀਂ ਇੱਥੇ ਵੀ ਐਡ ਹੌਕ 'ਤੇ ਲੱਗ ਜਾਓ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਹੀ ਪੱਕਾ ਕਰ ਦਾਂਗਾ। ਅਤੇ ਹਸਬੈਂਡ ਵਿਚਾਰੇ ਨਾ ਫੌਜੀ ਬੰਦੇ ਸ਼ਰੀਫ, ਇੱਕ ਸਾਲ ਜਾਂਦੇ ਰਹੇ, ਸਿਰਫ ਦੋ ਹਜ਼ਾਰ ਦਿੰਦੇ ਸੀ। ਜਦ ਵੀ ਮੰਤਰੀ ਨੂੰ ਮਿਲਣਾ ਕਹਿੰਦੇ ਕੋਈ ਗੱਲ ਨਹੀਂ ਆ ਜਾਏਗੀ, ਕਹਿੰਦੇ ਕੋਈ ਪੋਸਟ ਨਿਕਲੇਗੀ ਤੈਨੂੰ ਉਹ ਕਰ ਦਾਂਗੇ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੋ ਹਜ਼ਾਰ ਪਿੱਛੇ ਥੋੜ੍ਹੀ ਅਸੀਂ ਏਡੀ ਦੂਰ ਜਾਣਾ, ਵੀ ਤੁਸੀਂ ਆਪਣੀ ਲਾ ਹੈਗੀ ਆ ਕੀਤੀ ਹੋਈ, ਤੁਸੀਂ ਪ੍ਰੈਕਟਿਸ ਕਿਉਂ ਨਹੀਂ ਕਰਦੇ? ਅਤੇ ਫਿਰ ਮੇਰੀ ਸਿਸਟਰ ਦੇ ਹਸਬੈਂਡ ਸੀ ਹਰਦੀਪ ਸੰਧੂ, ਉਹਨਾਂ ਨੇ ਆਪਣੇ ਦੋਸਤ ਕੋਲ ਇਹਨਾਂ ਨੂੰ ਲਗਾ ਦਿੱਤਾ ਕਿਸੇ ਸੀਨੀਅਰ ਵਕੀਲ ਦੇ ਨਾਲ, ਭੁੱਲਰ ਸਾਹਿਬ ਸੀ ਕ੍ਰਾਈਮ ਦੇ ਉਹ। ਅਤੇ ਉਹਨਾਂ ਕੋਲ ਉਹ ਬੜੇ ਖੁਸ਼ ਹੋਏ, ਕਹਿੰਦੇ ਯਾਰ ਵੀ ਤੈਨੂੰ ਤਾਂ ਸਾਰੇ ਕਹਿੰਦੇ ਪੁਆਇੰਟ ਆਉਂਦੇ ਆ, ਤੂੰ ਤਾਂ ਪ੍ਰਾਈਵੇਟ ਲਾ ਕੀਤੀ ਹੈ। ਅਤੇ ਉਹਨਾਂ ਨੂੰ ਇਹ ਬੜੇ ਪਸੰਦ ਆਏ, ਉਹਨਾਂ ਕੋਲ ਬੈਠ ਕੇ ਇਹ ਆਪਣੇ ਕੇਸ ਵਗੈਰਾ ਡੀਲ ਕਰਦੇ ਸੀ। ਪਰ ਉੱਥੇ ਨਾ ਮਤਲਬ ਜਿਸ ਤਰ੍ਹਾਂ ਹੁਣ ਇੱਕ ਇੱਕ ਦਿਨ ਆ ਗਈਆਂ ਜੇਬ ਕਤਰੀਆਂ ਅਤੇ ਉਹਨਾਂ ਦੀ ਜ਼ਮਾਨਤ ਕਰਾਉਣੀ ਸੀ, ਅਤੇ ਉਹ ਕਹਿੰਦੇ ਭੁੱਲਰ ਸਾਹਿਬ ਕਹਿੰਦੇ ਭਾਜੀ ਤੁਸੀਂ ਨਾ ਇਹ ਜੇਬ ਕਤਰਿਆਂ ਦੀ ਉਹ ਕਰਾਇਓ ਜ਼ਮਾਨਤ, ਵੀ ਤੁਹਾਨੂੰ ਨਾ ਛੇ ਹਜ਼ਾਰ ਮਿਲ ਜਾਏਗਾ। ਇਹ ਕਹਿੰਦੇ ਵੀ ਭੁੱਲਰ ਸਾਹਿਬ ਭਾਜੀ ਤੁਸੀਂ ਕਹਿੰਦੇ ਮੇਰੀ ਇਨਸਲਟ ਕੀਤੀ ਹੈ ਇਹ ਗੱਲ ਕਹਿ ਕੇ। ਮੈਂ ਕਿਹਾ ਫੌਜੀ ਬੰਦਾ, ਕਹਿੰਦੇ ਜੇ ਇਸ ਟਾਈਮ ਮੇਰੇ ਕੋਲ ਬੰਦੂਕ ਹੁੰਦੀ ਨਾ ਮੈਂ ਇਹਨਾਂ ਦੇ ਸਿਰਾਂ 'ਚ ਗੋਲੀਆਂ ਮਾਰਦਾ, ਅਤੇ ਤੁਸੀਂ ਕਹਿੰਦੇ ਆ ਵੀ ਮੈਂ ਇਹਨਾਂ ਦੀ ਜ਼ਮਾਨਤ ਕਰਾ ਕੇ ਆਵਾਂ। ਅਤੇ ਕਹਿੰਦੇ ਇਹ ਤਾਂ ਸਾਡੇ ਦੇਸ਼ ਦਾ ਕਹਿੰਦੇ ਕਿ ਮੱਥੇ 'ਤੇ ਕਲੰਕ ਨੇ, ਵੀ ਮੈਂ ਕਿਉਂ ਇਹਨਾਂ ਦੀ ਉਹ ਕਰਾਵਾਂ। ਅਤੇ ਇੱਕ ਦੋ ਵਾਰੀ ਹੋਰ ਇੱਦਾਂ ਕੇਸਾਂ 'ਚ ਹੋਇਆ, ਫਿਰ ਭੁੱਲਰ ਸਾਹਿਬ ਕਹਿੰਦੇ ਯਾਰ ਤੂੰ ਘਰ ਹੀ ਬੈਠ ਜਾ, ਤੂੰ ਵਕੀਲ ਬਣਨ ਦੇ ਕਾਬਲ ਨਹੀਂ ਹੈਗਾ।
ਤੇ ਪਰ ਇੰਨੀ ਕੁ ਗੱਲ ਜ਼ਰੂਰ ਹੋਈ ਵੀ ਜਿਹੜਾ ਉਹ ਸਿੱਧੂ ਸੀਗਾ, ਚੇਅਰਮੈਨ ਸੀ, ਜਿਹਨੇ ਮਤਲਬ ਇਹ ਮੈਂ ਬੁੱਕ 'ਚ ਲਿਖਿਆ ਹੋਇਆ ਤੇ I S P C S ਦੀ ਮਤਲਬ ਉਹ ਸਿਲੈਕਸ਼ਨ ਕਰਦਾ ਹੁੰਦਾ ਸੀਗਾ, ਤੇ ਉਹ ਇਹਨਾਂ ਨੂੰ ਇਹਨਾਂ ਨੇ ਸਿੱਧੂ ਦੀ ਨਾ ਬੜੀਆਂ ਮਿੰਨਤਾਂ ਕਰੀਆਂ ਵੀ ਅਸੀਂ ਤਾਂ ਫੌਜੀ ਬੰਦੇ ਆ, ਸਾਡੇ ਕੋਲ ਤਾਂ ਇੰਨਾ ਚਾਲੀ ਲੱਖ ਮੇਰੇ ਕੋਲ ਕਿੱਥੋਂ ਆਏਗਾ, ਵੀ ਤੁਸੀਂ ਮੇਰੀ ਲਿਆਕਤ ਦੇਖੋ, ਮੈਂ ਕਿ ਫੌਜ ਦੇ ਵਿੱਚ ਹੋ ਕੇ ਵੀ ਮੈਂ ਇੰਨਾ ਪੜ੍ਹ ਲਿਖ ਗਿਆ ਔਰ ਮੈਂ ਪੀ ਸੀ ਐਸ ਦਾ ਟੈਸਟ ਵੀ ਕਲੀਅਰ ਕਰ ਲਿਆ, ਵੀ ਤੁਸੀਂ ਮੈਨੂੰ ਆਰਡਰ ਹੀ ਦੇਣੇ ਆ, ਵੀ ਮੇਰੀ ਜੋਬ ਹੱਦ ਦੋ ਚਾਰ ਸਾਲ ਹੋਏਗੀ, ਹੋਰ ਕਿੰਨੇ ਕੁ ਸਾਲ ਹੋਏਗੀ। ਲੇਕਿਨ ਉਹ ਮੰਨਿਆ ਨਹੀਂ ਬੰਦਾ। ਤੇ ਇਹਨਾਂ ਨੂੰ ਬੜਾ ਦੁੱਖ ਲੱਗਿਆ ਵੀ ਦੱਸ ਫੌਜੀਆਂ ਤੋਂ ਵੀ ਰਿਸ਼ਵਤ ਮੰਗਦੇ ਆ। ਫਿਰ ਕਹਿੰਦੇ ਵੀ ਵੀ ਫੌਜੀ ਮਤਲਬ ਬਣਨਾ ਬੜੇ ਵਧੀਆ ਗੱਲ ਹੈ, ਵੀ ਦੇਸ਼ ਦੇ ਪਿੱਛੇ ਅਸੀਂ ਆਪਣੀ ਜਾਨਾਂ ਕੁਰਬਾਨ ਕਰਕੇ ਆਏ ਹਾਂ। ਤੇ ਇਹ ਬਸ ਇਹਨਾਂ ਨੂੰ ਇਹ ਫਾਇਦਾ ਹੋਇਆ, ਕਹਿੰਦੇ ਜੇ ਮੇਰੇ ਦਿਲ ਦੀ ਤਮੰਨਾ ਪੂਰੀ ਹੋ ਗਈ। ਕਹਿੰਦਾ ਹੁੰਦਾ ਸਿੱਧੂ ਮੈਨੂੰ ਕਿਤੇ ਟੱਕਰ ਜਾਏ ਸਹੀ, ਮੈਂ ਉਸ ਨੂੰ ਨਾ ਚੰਗੇ ਚੰਗੀਆਂ ਕਹਿੰਦੇ ਮੈਂ ਉਹਦੇ ਨਾਲ ਐਸੀ ਤੈਸੀ ਫੇਰਾਂਗਾ ਉਸ ਦੀ। ਤੇ ਜੀ ਜਿਸ ਟਾਈਮ ਇਹ ਨਾ ਭੁੱਲਰ ਸਾਹਿਬ ਕੋਲ ਬੈਠੇ ਤੇ ਇੱਕਦਮ ਰੌਲਾ ਪੈ ਗਿਆ, ਕਹਿੰਦੇ ਉਹੀ ਚੇਅਰਮੈਨ ਸਿੱਧੂ ਆ ਗਿਆ, ਵੀ ਸਿੱਧੂ ਆ ਗਿਆ, ਉਹਦੇ ਹੱਥਕੜੀਆਂ ਲੱਗੀਆਂ ਹੋਈਆਂ। ਤੇ ਹਸਬੰਡ ਡਰੇ ਨਹੀਂ ਇੱਕਦਮ, ਜਿਹੜੇ ਜਿਨ੍ਹਾਂ ਜਿਹੜੇ ਪੁਲਿਸ ਵਾਲੇ ਸੀ, ਕਹਿੰਦੇ ਸਰ ਐਕਸਕਿਊਜ਼ ਮੀ, ਕਹਿੰਦੇ ਮੈਂ ਜਰਾ ਸਿੱਧੂ ਸਾਹਿਬ ਨਾਲ ਗੱਲ ਕਰਨੀ ਆ। ਫਿਰ ਸਿੱਧੂ ਸਾਹਿਬ ਨੂੰ ਕਹਿੰਦੇ ਵੀ ਤੂੰ ਮੈਨੂੰ ਪਛਾਣਿਆ? ਤੇ ਕਹਿੰਦੇ ਨਹੀਂ। ਕਹਿੰਦੇ ਮੈਂ ਉਹੀ ਆਰਮੀ ਅਫਸਰ ਆ ਵੀ ਜਿਹਨੇ ਕਹਿੰਦੇ ਪੀ ਸੀ ਐਸ ਕਲੀਅਰ ਕਰ ਲਈ ਸੀ ਤੇ ਤੇਰੀ ਕਿੰਨੀਆਂ ਮਿੰਨਤਾਂ ਕਰੀਆਂ ਸੀ, ਤੂੰ ਚਾਲੀ ਲੱਖ ਮੰਗਦਾ ਸੀ। ਕਹਿੰਦੇ ਮੈਂ ਤਾਂ ਫੇਰ ਇੱਥੇ ਕਹਿੰਦਾ ਆਪਣੀ ਇਮਾਨਦਾਰੀ ਦੀ ਨੌਕਰੀ ਕਮਾ ਰਿਹਾ, ਵੀ ਤੂੰ ਦੇਖ ਤੈਨੂੰ ਹੱਥਕੜੀਆਂ ਲੱਗੀਆਂ। ਹਾਂਜੀ, ਕਹਿੰਦੇ ਮੈਨੂੰ ਮੇਰੇ ਮਨ ਨੂੰ ਬੜੀ ਤਸੱਲੀ ਹੋਈ। ਤੇ ਕਹਿੰਦੇ ਜਿਹੜਾ ਉਹ ਸਿੱਧੂ ਸੀ ਨਾ, ਉਹਦੇ ਅੱਖਾਂ 'ਚ ਹੰਝੂ ਆ ਗਏ ਵੀ ਜੋ ਮੈਂ ਕੀਤਾ ਮੈਂ ਉਹ ਭੁਗਤ ਰਿਹਾ।
ਜੀ
ਹਾਂਜੀ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨਾ ਨਾਲ।
ਜੀ ਕਹਿੰਦੇ ਕਿ ਇੱਕ ਦਿਨ ਸੱਚਾਈ ਦੀ ਜਿੱਤ ਜ਼ਰੂਰ ਹੁੰਦੀ ਹੈ।
ਹਾਂਜੀ, ਬਿਲਕੁਲ, ਹਾਂਜੀ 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 ਇਮਾਨਦਾਰ ਤਾਂ ਇੰਨੇ ਸੀ ਨਾ ਬਾਈਗੋਡ, ਮੈਂ ਤੁਹਾਨੂੰ ਮੈਡਮ ਕੀ ਕੀ ਉਦਾਹਰਨਾਂ ਦੇਵਾਂ।
ਜੇਕਰ ਤੁਹਾਡੇ ਕੋਲ ਇਮਾਨਦਾਰੀ ਹੈਗੀ ਹੈ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੇ ਹੋ।
ਇੱਕ ਵਾਰੀ ਨਾ ਇੱਥੇ ਆ ਗਿਆ ਬਾਹਰ ਅਖਬਾਰ ਵੇਚਣ ਵਾਲਾ, ਤੇ ਬੇਟੇ ਨੇ ਆਵਾਜ਼ ਮਾਰ ਲਿੱਤੀ ਉਸਨੂੰ, ਤੇ ਉਹਨਾਂ ਦੀ ਇਹਨਾਂ ਦੀ ਡੈਥ ਹੀ ਹੋ ਕੇ ਹਟੀ ਸੀਗੀ। ਤੇ ਉਹ ਆ ਕੇ ਕਹਿੰਦਾ ਵੀ ਸਰਦਾਰ ਜੀ ਕਿੱਥੇ ਆ? ਮੇਰੇ ਬੇਟੇ ਨੂੰ ਕਹਿੰਦੇ ਸਰਦਾਰ ਜੀ ਤਾਂ ਹੁਣ ਗੁਜ਼ਰ ਗਏ। ਦੇਖੋ ਰੋਣ ਲੱਗ ਗਿਆ ਬੈਠ ਕੇ ਗੋਡੀ ਭਰ। ਉਹ ਕਹਿੰਦਾ ਉਹ ਕਹਿੰਦਾ ਵੀ ਇੰਨਾ ਇਮਾਨਦਾਰ ਬੰਦਾ ਤਾਂ ਕਹਿੰਦਾ ਮੈਂ ਕਦੀ ਦੇਖਿਆ ਹੀ ਨਹੀਂ। ਕਹਿੰਦੇ ਮੈਨੂੰ ਕਹਿੰਦੇ ਸੀ ਨਾ ਮੈਂ ਤੋਂ ਦਸ ਪੈਸੇ ਘੱਟ ਲੈ ਕੇ ਜਾਈ ਨਾ ਵੱਧ ਲੈ ਕੇ ਜਾਈ, ਜੇ ਘੱਟ ਆ ਤਾਂ ਮੰਗ ਲਈ, ਜੇ ਵੱਧ ਆ ਤਾਂ ਮੇਰੇ ਦੇ ਦੀ। ਵੀ ਇਸ ਤਰ੍ਹਾਂ ਵੀ ਗਲੀ ਦੇ ਜਿਹੜੇ ਮਤਲਬ ਸਬਜ਼ੀਆਂ ਵੇਚਣ ਵਾਲੇ ਸੀਗੇ ਨਾ, ਉਹ ਵੀ ਇਹਨਾਂ ਦੀ ਇਮਾਨਦਾਰੀ ਕਰਕੇ ਇਹਨਾਂ ਨੂੰ ਮਤਲਬ ਯਾਦ ਕਰਕੇ ਰੋਂਦੇ ਸੀਗੇ।
ਜੀ ਜਿਵੇਂ ਮੈਮ ਫੌਜੀਆਂ ਨੂੰ ਜਿਹੜਾ ਕੋਈ ਨਾ ਕੋਈ ਸਨਮਾਨ ਮਿਲ ਜਾਂਦਾ ਉਹਨਾਂ ਦੀ ਬਹਾਦਰੀ ਦੇ ਬਦਲੇ, ਕੀ ਫੌਜਣਾਂ ਨੂੰ ਵੀ ਕਦੇ ਕੋਈ ਸਨਮਾਨ ਮਿਲਦਾ ਹੈ ਜੀ?
ਹਾਂਜੀ ਹਾਂਜੀ ਮੈਡਮ ਜੀ, ਫੌਜਣਾਂ ਨੂੰ ਤਾਂ ਬਸ ਮੈਂ ਕੀ ਦੱਸਾਂ ਕਿਹੜਾ ਸਨਮਾਨ ਮਿਲਣਾ ਹੈਗਾ। ਫੌਜਣਾਂ ਦੇ ਤਾਂ ਆਪਣੇ ਮਨ ਦੀ ਤਸੱਲੀ ਹੁੰਦੀ ਹੈ ਵੀ ਦੇਖੋ ਵੀ ਅਸੀਂ ਮੈਂ ਫੌਜਣ ਹੈ, ਮੇਰਾ ਪਤੀ ਫੌਜ ਦੇ ਵਿੱਚ ਹੈ। ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਤਾਂ ਸੌ ਚੁਟਕਲੇ ਬਣਾਏ ਹੋਏ ਆ ਇਹਨਾਂ ਦੇ, ਫੌਜਣਾਂ ਦੇ। ਤੇ ਜੇਕਰ ਵਿਚਾਰੀ ਕੋਈ ਚੰਡੀ ਮੰਦਰ ਬੱਚਿਆਂ ਦੀਆਂ ਦਵਾਈਆਂ ਲੈਣ ਜਾਂਦੀ ਸੀਗੀ ਉਹ ਪਿੰਡ ਦੇ ਵਿੱਚ, ਤਾਂ ਲੋਕਾਂ ਨੇ ਮਜ਼ਾਕਾਂ ਕਰਨੀਆਂ। ਈਵਨ then ਔਰਤਾਂ ਹੀ ਨਹੀਂ ਸੀ ਛੱਡਦੀਆਂ ਵੀ ਚੰਡੀਗੜ੍ਹ ਦੇ ਗੇੜੇ ਲਾ ਕੇ ਆ ਗਈ, ਤੇ ਬਹੁਤ ਗਲਤ ਮਲਤ ਗੱਲਾਂ ਬੋਲਦੀਆਂ ਸੀਗੀਆਂ। ਤੇ ਪਰ ਜਿਹੜੀਆਂ ਫੌਜਣਾਂ ਖੁਦ ਹੈ ਉਹਨਾਂ ਨੂੰ ਫੇਰ ਵੀ ਉਹ ਗੱਲਾਂ ਸੁਣ ਕੇ ਵੀ ਉਹ ਨਾ ਉਹਨਾਂ ਦੀ ਛਾਤੀ ਚੌੜੀ ਹੁੰਦੀ ਹੈ ਵੀ ਮੈਂ ਇੱਕ ਫੌਜੀ ਦੀ ਪਤਨੀ ਹਾਂ। ਔਰ ਮੈਨੂੰ ਹੁਣ ਤੱਕ ਆਪਣੇ ਆਪ 'ਤੇ ਬੜਾ ਮਾਣ ਹੈਗਾ ਵੀ ਮੈਂ ਇੱਕ ਫੌਜਣ ਹਾਂ, ਔਰ ਮਰਦੇ ਦਮ ਤੱਕ ਮੈਂ ਮੈਨੂੰ ਮਾਣ ਰਹੇਗਾ। ਮੈਨੂੰ ਇਹ ਵੀ ਮੈਂ ਮੈਂ ਕਿਸੇ ਜਨਮ 'ਚ ਵੀ ਜਾਵਾਂ ਤਾਂ ਮੈਂ ਫੌਜੀ ਸਾਹਿਬ ਦੀ ਫੌਜਣ ਬਣਾਂ। ਹਾਂਜੀ
ਮੈਮ, ਅਕਸਰ ਹੀ ਨਾ ਸਾਡੇ ਸਮਾਜ ਦੇ ਵਿੱਚ ਫੌਜੀਆਂ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਨੇ ਅਖਾਣਾਂ ਬਣੀਆਂ ਹੋਈਆਂ ਆ। ਤੁਸੀਂ ਤਾਂ ਫੌਜ ਦੇ ਵਿੱਚ ਵਿਚਰੇ ਹੋਏ ਹੋ, ਜਦ ਕਿ ਫੌਜੀ ਸਾਡੇ ਦੇਸ਼ ਦੀ ਰੱਖਿਆ ਕਰਦੇ ਹੈਗੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਤੁਸੀਂ ਕੀ ਮਤਲਬ ਕੀ ਸੋਚਦੇ ਹੋ ਜੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਇੱਕ ਵਾਰੀ ਨਾ ਸਾਡੀ ਬਜਟ ਡਿਊਟੀ ਚੱਲ ਰਹੀ ਸੀਗੀ ਗਵਰਨਰ ਸਪੀਚ ਦੀ, ਤੇ ਅਸੀਂ ਸਾਰੇ ਮਤਲਬ ਪ੍ਰੈਸ ਦੇ ਵਿੱਚ ਬੈਠੇ, ਸਾਡੀ ਡਿਊਟੀ ਦੇ ਰਹੇ ਸੀ ਪੰਜ ਸੱਤ ਲੇਡੀਜ਼ ਜੈਂਟਸ। ਗਵਰਨਰ ਸਾਹਿਬ ਦਾ ਫੋਨ ਆ ਗਿਆ ਮੈਡਮ ਨੂੰ ਵੀ ਤੁਹਾਡਾ ਹੁਣ ਤੱਕ ਨਹੀਂ ਮੈਟਰ ਤਿਆਰ ਹੋਇਆ, ਵੀ ਸਵੇਰੇ ਤਾਂ ਮੈਟਰ ਟਾਈਪ ਹੋਣਾ। ਤੇ ਉਹ ਮੈਟਰ ਮੈਡਮ ਦੇ ਮੂੰਹ 'ਚੋਂ ਇੱਕਦਮ ਨਿਕਲ ਗਿਆ ਜੀ, ਕਹਿੰਦੀ ਵੀ ਅਸੀਂ ਨਾ ਮੇਰੇ ਨਾਲ ਪੰਜ ਬੰਦੇ ਆ ਤੇ ਪੰਜ ਲੇਡੀਜ਼ ਹੈਗੀਆਂ, ਜਦ ਕਿ ਛੇ ਸੀਗੇ। ਤਾਂ ਉਹ ਵਿੱਚੋਂ ਇੱਕ ਸ਼ਰਾਰਤੀ ਬੈਠਾ ਸੀਗਾ ਤੇ ਉਹ ਕਹਿੰਦਾ ਮੈਡਮ ਆਪਾਂ ਛੇ ਜੈਂਟਸ ਸੀਗੇ, ਤੁਸੀਂ ਪੰਜ ਕਹਤਾ। ਕਹਿੰਦਾ ਇੱਕ ਫੌਜੀ ਸੀ, ਫੌਜੀ ਬੰਦੇ ਨੇ, ਤੁਸੀਂ ਫੌਜੀਆਂ ਨੂੰ ਬੰਦਿਆਂ 'ਚ ਗਿਣਿਆ ਹੀ ਨਹੀਂ। ਵੀ ਇਸ ਤਰ੍ਹਾਂ ਕਰਕੇ ਨਾ ਗੱਲ ਗੱਲ ਤੇ ਫੌਜੀਆਂ ਦਾ ਮਜ਼ਾਕ ਉਡਾਉਂਦੇ ਆ ਲੋਕ।
ਜੀ ਮੈਮ, ਜਿਵੇਂ ਆਪਾਂ ਸਮਾਜ ਦੀ ਗੱਲ ਕਰਦੇ ਹੈਗੇ ਆ, ਜਿਵੇਂ ਤੁਸੀਂ ਵੀ ਦੱਸਿਆ ਹੈਗਾ ਕਿ ਫੌਜੀਆਂ ਦਾ ਮਜ਼ਾਕ ਉਡਾਇਆ ਜਾਂਦਾ ਜਦ ਕਿ ਉਹ ਸਾਡੇ ਦੇਸ਼ ਦੀ ਰੱਖਿਆ ਕਰਦੇ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਜਿਵੇਂ ਮੈਮ ਫੌਜੀ ਜਿਹੜੇ ਹੈਗੇ ਜਦੋਂ ਬਾਰਡਰਾਂ ਤੇ ਜਾਂਦੇ ਹੈਗੇ ਆ ਹਨਾ, ਜਿਵੇਂ ਮਤਲਬ ਕਿ ਜੰਮੂ ਕਸ਼ਮੀਰ ਵਰਗੇ ਇਲਾਕੇ ਦੇ ਵਿੱਚ ਉਹਨਾਂ ਦੀ ਪੋਸਟਿੰਗ ਹੋ ਜਾਂਦੀ ਹੈ, ਤੇ ਮੈਮ ਉਸ ਸਮੇਂ ਦਾ ਜਿਹੜਾ ਹੈਗਾ ਆ ਫੌਜਣਾਂ ਤੇ ਕਿਹੋ ਜਿਹੀ ਬੀਤਦੀ ਹੈਗੀ ਹੈ ਜੀ?
ਹਾਂਜੀ, ਵਾਹ ਵਾਹ, ਦੇਖੋ ਦੇਖੋ, ਹਾਂਜੀ।
ਕਦੇ ਤੁਹਾਡੇ ਨਾਲ ਵੀ ਐਵੇਂ ਹੋਇਆ ਕਿ ਫੌਜੀ ਸਾਹਿਬ ਦੀ ਕਿਤੇ ਅਜਿਹੀ ਥਾਂ ਤੇ ਜਿਹੜੀ ਡਿਊਟੀ ਲੱਗ ਗਈ ਹੋਵੇ ਜਾਂ ਤੁਹਾਨੂੰ ਵੀ ਨਾ ਪਤਾ ਹੋਵੇ, ਤਾਂ ਉਦੋਂ ਕਿਹੋ ਜਿਹੇ ਮਾਹੌਲ ਦੇ ਵਿੱਚੋਂ ਗੁਜ਼ਰਦੇ ਹੋ ਜੀ?
ਮੈਡਮ ਮੈਨੂੰ ਇੱਕ ਵਾਰੀ ਪਤਾ ਸੀਗਾ, ਤੇ ਜਦ ਸਾਡੀ ਪੋਸਟਿੰਗ ਮੈਂ ਤੁਹਾਨੂੰ ਦੱਸਿਆ ਨਾ ਢਾਈ ਸਾਲ ਬਾਅਦ ਹੋ ਜਾਂਦੀ ਆ, ਉਹ ਨਾ ਵੀ ਢਾਈ ਸਾਲ ਬਾਅਦ ਹੀ ਨਾ ਪੋਸਟਿੰਗ ਆਰਡਰ ਆ ਜਾਂਦੇ ਆ, ਮਤਲਬ ਛੇ ਕੁ ਮਹੀਨੇ ਲਈ ਸਾਨੂੰ ਕੁਆਟਰ ਰੱਖਣਾ ਪੈਂਦਾ। ਤੇ ਉਦੋਂ ਮੈਨੂੰ ਨਹੀਂ ਪਤਾ ਵੀ ਮੈਨੂੰ ਹਸਬੈਂਡ ਨੇ ਫੋਨ ਕੀਤਾ ਵੀ ਵੀ ਤੁਸੀਂ ਨਾ ਮੈਨੂੰ ਦੋ ਤਿੰਨ ਮਹੀਨੇ ਵੀ ਮਹੀਨਾ ਡੇਢ ਮਹੀਨਾ ਨਾ ਤੁਸੀਂ ਮੈਨੂੰ ਫੋਨ ਫੋਨ ਨਾ ਕਰਿਓ, ਵੀ ਸਾਡੀ ਕਿਤੇ ਇਹੀ ਜਿਹੀ ਥਾਂ 'ਤੇ ਡਿਊਟੀ ਲੱਗੀ ਹੋਈ ਆ ਵੀ ਅਸੀਂ ਦੱਸ ਨਹੀਂ ਸਕਦੇ। ਤੇ ਉਹ ਸਾਨੂੰ ਹੁਣ ਤੱਕ ਵੀ ਨਹੀਂ ਪਤਾ ਵੀ ਕਿਹੜੀ ਥਾਂ 'ਤੇ ਇਹਨਾਂ ਦੀ ਡਿਊਟੀ ਲੱਗੀ ਸੀ। ਤੇ ਉੱਧਰੋਂ ਸਾਡੇ ਕੋਲ ਨਾ ਵੀ ਉਹ ਜਿਹੜਾ ਸਾਨੂੰ ਮਿਲਿਆ ਹੋਇਆ ਸੀ ਹਾਊਸ, ਉਹਦੇ ਖਾਲੀ ਕਰਾਉਣ ਦੇ ਆਰਡਰ ਆ ਗਏ। ਤੇ ਮੈਂ ਇਹਨਾਂ ਦਾ ਜਿਹੜਾ ਸਾਹਿਬ ਸੀ, ਜਿਹੜੇ ਮਤਲਬ ਜਿਹਨਾਂ ਕੋਲ ਕੁਆਟਰਾਂ ਦਾ ਚਾਰਜ ਸੀ, ਉਹ ਐਮ ਈ ਐਸ ਦੇ ਸਿਵਲੀਅਨ ਲੋਕ ਸੀਗੇ। ਤੇ ਮੈਂ ਉਹਨਾਂ ਦੇ ਕੋਲ ਗਈ, ਮੈਂ ਮਤਲਬ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ। ਉਹ ਕਹਿੰਦੇ ਕੋਈ ਨਾ ਮੈਡਮ। ਮੈਂ ਕਿਹਾ ਮੇਰੇ ਹਸਬੈਂਡ ਆ ਜਾਣਗੇ, ਜੇ ਮੈਨੂੰ ਮੈਨੂੰ ਪਤਾ ਹੀ ਨਹੀਂ ਹੈਗਾ ਉਹ ਕਿੱਥੇ ਹੈਗੇ ਕਿੱਥੇ ਨਹੀਂ, ਨਾ ਸਾਡੀ ਫੋਨ 'ਤੇ ਕੋਈ ਗੱਲ ਹੋ ਸਕਦੀ ਹੈ, ਵੀ ਦੋ ਕੁ ਮਹੀਨੇ ਦਾ ਤੁਸੀਂ ਸਾਨੂੰ ਹੋਰ ਦੇ ਦਿਓ ਰਹਿਣ ਵਾਸਤੇ। ਤੇ ਉਹ ਕਹਿੰਦੇ ਮੰਨ ਗਏ। ਵੀ ਜਿਹੜੀ ਬੰਦੇ ਦੀ ਫਿਤਰਤ ਹੁੰਦੀ ਹੈ ਨਾ, ਚਾਹੇ ਉਹ ਜਿੱਥੇ ਮਰਜ਼ੀ ਹੋਵੇ, ਜਿਹੜੀ ਮਰਜ਼ੀ ਸੀਟ 'ਤੇ ਬੈਠਾ ਹੋਵੇ, ਔਰਤ ਉਹਦੀ ਕਮਜ਼ੋਰੀ ਹਮੇਸ਼ਾ ਹੁੰਦੀ ਹੈ। ਤੇ ਇੰਨੇ ਨੂੰ ਨਾ ਇੱਕ ਉਹ ਮੈਨੂੰ ਕਹਿੰਦਾ ਕੋਈ ਨਾ ਮੈਡਮ ਤੁਸੀਂ ਫਿਕਰ ਨਾ ਕਰੋ, ਗੁਰਦੇਵ ਸਾਹਿਬ ਕਹਿੰਦੇ ਕਹਿੰਦੇ ਸਾਡੇ ਬੜੇ ਕੰਮ ਕੀਤੇ ਹੋਏ ਆ, ਮੈਂ ਜਾਣਦਾ ਉਹਨਾਂ ਨੂੰ, ਤੇ ਵੀ ਤੁਸੀਂ ਉਹਨਾਂ ਦੇ ਘਰੋਂ ਹੈਗੇ ਆ, ਤੇ ਵੀ ਤੁਸੀਂ ਦੋ ਮਹੀਨੇ ਹੋਰ ਰਹਿ ਜਾਓ। ਤੇ ਮੈਂ ਉਹ ਮੇਰੇ ਹੁੰਦੇ ਇੱਕ ਕਸ਼ਮੀਰਨ ਲੇਡੀ ਆਈ, ਤੇ ਉਹ ਥੋੜ੍ਹੀ ਕਿਸੇ ਆਰਮੀ ਆਫੀਸਰ ਦੀ ਕਰਨਲ ਵਗੈਰਾ ਦੀ ਵਾਈਫ ਸੀਗੀ। ਤੇ ਉਹਨੇ ਜਾ ਕੇ ਜਿਸ ਟਾਈਮ ਗੱਲਬਾਤ ਕੀਤੀ ਵੀ ਕੁਆਟਰ ਮੈਨੂੰ ਚਾਹੀਦਾ, ਵੀ ਇਹ ਬਹੁਤ ਵਧੀਆ ਕੁਆਟਰ ਹੈ, ਕਿਉਂਕਿ ਉੱਥੇ ਸਾਡੇ ਨਾ ਜਾਮਣ ਵੀ ਲੱਗੀ ਹੋਈ ਸੀ, ਅੰਬ ਵੀ ਲੱਗਿਆ ਹੋਇਆ ਸੀ, ਬਹੁਤ ਵੱਡੀ ਕੋਠੀ ਸੀਗੀ ਉਹ। ਤੇ ਉਹ ਸਭ ਦੀ ਨਜ਼ਰ ਹੁੰਦੀ ਸੀ ਉਸ ਕੁਆਟਰ 'ਤੇ, ਕੋਠੀ ਸੀ ਇੱਕ ਕਿਸਮ ਦਾ ਬੰਗਲਾ। ਤੇ ਤੇ ਜਿਸ ਟਾਈਮ ਮੈਂ ਸਵੇਰੇ ਆਈ ਤਾਂ ਮੈਨੂੰ ਆਰਡਰ ਮਿਲ ਗਏ ਕੁਆਟਰ ਖਾਲੀ ਕਰਨ ਦੇ। ਤੇ ਮੈਂ ਫੇਰ ਉੱਥੇ ਗਈ, ਮੈਂ ਕਿਹਾ ਵੀ ਤੁਸੀਂ ਤਾਂ ਕੱਲ੍ਹ ਵਾਅਦਾ ਕੀਤਾ ਸੀ ਮੇਰੇ ਨਾਲ ਵੀ ਤੁਸੀਂ ਦੋ ਮਹੀਨੇ ਰਹਿ ਜਾਓ। ਤੇ ਮੈਂ ਕਿਹਾ ਵੀ ਕੀ ਗੱਲ ਤੁਸੀਂ ਸਰ ਵੀ ਆਪਣੇ ਵਾਅਦੇ ਤੋਂ ਮੁੱਕਰ ਗਏ। ਮੈਂ ਕਿਹਾ ਹੁਣ ਮੈਂ ਕਿੱਥੇ ਜਾਊਂਗੀ ਬੱਚਿਆਂ ਨੂੰ ਲੈ ਕੇ, ਹਸਬੈਂਡ ਮੇਰੇ ਦਾ ਮੈਨੂੰ ਕੋਈ ਪਤਾ ਨਹੀਂ ਫੌਜ 'ਚ ਕਿੱਥੇ ਹੈਗੇ ਕਿੱਥੇ ਨਹੀਂ। ਅਤੇ ਉਹ ਕਹਿੰਦੇ ਮੈਡਮ ਉਹ ਸਾਹਿਬ ਦੀ, ਵੱਡੇ ਸਾਹਿਬ ਦੀ ਵਾਈਫ ਆ ਗਈ ਸੀ। ਮੈਂ ਕਿਹਾ ਵੱਡਾ ਸਾਹਿਬ ਹੋਏ ਚਾਹੇ ਛੋਟਾ ਸਾਹਿਬ ਹੋਏ, ਬਾਰਡਰ 'ਤੇ ਤਾਂ ਇਕੱਠੇ ਹੀ ਹੁੰਦੇ ਆ ਨਾ, ਬਾਰਡਰ 'ਤੇ ਤਾਂ ਗੋਲੀਆਂ ਦੇ ਅੱਗੇ ਸਾਰੇ ਇਕੱਠੇ ਮੁਕਾਬਲਾ ਕਰਦੇ ਆ ਨਾ, ਵੀ ਇਹ ਤੁਸੀਂ ਫਰਕ ਕਿਉਂ ਰੱਖਦੇ ਆ ਤੁਸੀਂ ਲੋਕ। ਅਤੇ ਮੈਂ ਕਿਹਾ ਵੀ ਜਾਂ ਉਹ ਕਸ਼ਮੀਰਨ ਖੂਬਸੂਰਤ ਲੇਡੀ ਸੀਗੀ ਤਾਂ। ਅਤੇ ਉਹ ਕਹਿੰਦੇ ਨਹੀਂ ਨਹੀਂ ਮੈਡਮ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਤੇ ਉਹਨੇ ਸੋਚਿਆ ਵੀ ਫੌਜੀਆਂ ਦੇ ਅੱਗੇ ਤਾਂ ਕੋਈ ਬੋਲਦੀ ਨਹੀਂ ਹੈਗੀ। ਮੈਨੂੰ ਕਹਿੰਦੇ ਵੀ ਤੁਸੀਂ ਕੀ ਕਰਦੇ ਆ? ਫਿਰ ਮੈਂ ਉਹਨਾਂ ਨੂੰ ਦੱਸੀ ਆਪਣੀ ਕੁਆਲੀਫਿਕੇਸ਼ਨ ਵੀ ਮੈਂ ਇੱਦਾਂ ਇੱਦਾਂ ਹੈਗੀ ਹਾਂ, ਇੱਥੇ ਜੋਬ ਕਰਦੀ ਹਾਂ ਭਾਸ਼ਾ ਵਿਭਾਗ 'ਚ। ਤਾਂ ਫਿਰ ਕਹਿੰਦੇ ਕੋਈ ਨਾ, ਮੈਂ ਨਾ ਤੁਹਾਨੂੰ ਕੋਈ ਦੂਸਰਾ ਕੁਆਟਰ ਅਲਾਟ ਕਰ ਦਿੰਦਾ, ਬਈ ਤੁਸੀਂ ਹਫ਼ਤਾ ਕੁ ਮੈਂ ਉਹਨਾਂ ਨੂੰ ਰੋਕ ਦਾਂਗਾ। ਲੇਕਿਨ ਮੈਂ ਫਿਰ ਮੈਂ ਆਪਾਂ ਵੀ ਐਨ ਪੂਰੇ ਅਣਖੀ ਬੰਦੇ ਸੀਗੇ, ਮੈਂ ਕਿਹਾ ਮੈਂ ਤੇਰੇ ਵਰਗੀਆਂ ਥੋੜ੍ਹੀ ਮਿੰਨਤਾਂ ਕਰਨੀਆਂ। ਅਤੇ ਇੰਨੇ ਮੇਰੇ ਪੇਰੈਂਟਸ ਤਾਂ ਪਟਿਆਲੇ 'ਚ ਹੀ ਰਹਿੰਦੇ ਸੀ, ਬੀਜੀ ਮੇਰੇ ਨੇ ਨਾਲ ਹੀ ਨਾ ਟੂ ਰੂਮ ਸੈੱਟ ਸਾਨੂੰ ਉਹ ਕਿਰਾਏ 'ਤੇ ਲੈਤਾ ਸੀਗਾ। ਅਤੇ ਇਸ ਤਰ੍ਹਾਂ ਦੀਆਂ ਬਹੁਤ ਮੁਸ਼ਕਿਲਾਂ ਸਾਹਮਣਾ ਕਰਨਾ ਪੈਂਦਾ।
ਜੀ। ਜਿਵੇਂ ਮੈਮ ਤੁਸੀਂ ਦੱਸਿਆ ਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੁਸ਼ਕਲ ਆਉਂਦੀ ਹੈਗੀ ਹੈ ਜੀ, ਤੁਸੀਂ ਆਪਣੀ ਕਿਤਾਬ ਜਿਹੜੀ ਹੈ ਅਬ ਤੁਮਾਰੇ ਹਵਾਲੇ ਵਤਨ ਸਾਥੀਓ ਦੇ ਵਿੱਚ ਇਹ ਲਿਖਿਆ ਹੈਗਾ ਕਿ ਖੁਸ਼ੀ ਦੇ ਨਾਲ ਨਾਲ ਗਮੀ ਵੀ।
ਹਾਂਜੀ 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 ਹਾਂਜੀ
ਮੈਮ, ਇਹ ਜਿਹੜਾ ਲਿਖਣ ਦੀ ਤੁਹਾਨੂੰ ਲੋੜ ਕਿਉਂ ਮਹਿਸੂਸ ਹੋਈ, ਅਜਿਹਾ ਇਹਦੇ ਵਿੱਚ ਤੁਸੀਂ ਕੀ ਲਿਖਿਆ ਹੈਗਾ ਆ ਜੀ?
ਮੈਡਮ, ਮਤਲਬ ਖੁਸ਼ੀ ਦੇ ਨਾਲ ਗਮੀ ਵੀ ਇਸੀ ਇਹੀ ਮੈਂ ਪੁਆਇੰਟ ਲਿਖੇ ਹੋਏ ਆ ਵੀ ਜੇਕਰ ਸਾਨੂੰ ਫੌਜੀਆਂ ਦੇ ਨਾਲ ਵਿਆਹ ਕਰਾ ਕੇ ਸਾਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਹੈ ਨਾ, ਕੰਟੀਨ ਦਾ ਸਾਨੂੰ ਪੂਰਾ ਸਮਾਨ ਮਿਲਦਾ, ਸਾਡੀ ਆਦਰ ਮਾਣ ਫੌਜ 'ਚ ਬੜਾ ਹੁੰਦਾ, ਅਤੇ ਉਹਦੇ ਨਾਲ ਗਮ ਵੀ ਇਹ ਹੁੰਦੇ ਆ ਵੀ ਜਿਸ ਟਾਈਮ ਇਹਨਾਂ ਦੀ ਪੋਸਟਿੰਗ ਹੋ ਜਾਂਦੀ ਹੈ, ਕੋਈ ਇੱਧਰ ਹੋ ਗਈ ਕੋਈ ਉੱਧਰ ਹੋ ਗਈ, ਅਤੇ ਉਹਦੇ ਨਾਲ ਫਿਰ ਸਾਨੂੰ ਗਮਾਂ ਦਾ ਵੀ ਸਾਹਮਣਾ ਕਰਨਾ ਪੈਂਦਾ।
ਮੈਮ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਂ ਜੀ ਦਰਸ਼ਕਾਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਵੀ ਫੌਜੀਆਂ ਦੀ ਲਾਈਫ ਨਾ ਮਤਲਬ ਚਾਹੇ ਜਿੰਨੀ ਮਰਜ਼ੀ ਕੰਡਿਆਂ 'ਤੇ ਸੇਜ ਦੇ ਬਰਾਬਰ ਹੈ, ਪਰ ਫੌਜੀਆਂ ਵਰਗੇ ਇਮਾਨਦਾਰ ਬੰਦੇ ਕੋਈ ਵੀ ਨਹੀਂ ਮਤਲਬ ਦੁਨੀਆ 'ਚ ਹੋ ਸਕਦੇ। ਵੀ ਫੌਜੀ ਦਾ ਜਿਉਂਦੇ ਦਾ ਵੀ ਮੁੱਲ ਅਤੇ ਮਰੇ ਦਾ ਵੀ ਮੁੱਲ, ਪਰ ਫੌਜਣ ਜਿਉਂਦੀ ਵੀ ਮਰਿਆ ਬਰਾਬਰ। ਇਹਦੀ ਇਸ ਤਰ੍ਹਾਂ ਹੈਗਾ ਵੀ ਜਿਹੜੇ ਫੌਜੀ ਆ ਵੀ ਤਾਂ ਉਹਨਾਂ ਦਾ ਤਾਂ ਜਿਉਂਦਿਆਂ ਦਾ ਵੀ ਮੁੱਲ ਹੁੰਦਾ, ਅਤੇ ਜਦ ਉਹਨਾਂ ਦੀ ਡੈਥ ਹੋ ਜਾਂਦੀ ਹੈ ਪਰਮਵੀਰ ਚੱਕਰ ਵੀ ਮਿਲਦੇ ਆ, ਸਭ ਕੁਛ ਮਿਲਦਾ। ਅਤੇ ਪਰ ਜਿਹੜੀਆਂ ਫੌਜਣਾਂ ਵਿਚਾਰੀਆਂ ਪਿੱਛੋਂ ਕਿੰਨੇ ਸੰਤਾਪ ਝੱਲਦੀਆਂ, ਕਿੰਨੀਆਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਦੀ ਨਿਕਲਦੀਆਂ, ਅਤੇ ਕਿੰਨੀਆਂ ਲੋਕਾਂ ਦੀਆਂ ਮਤਲਬ ਜਿਹੜੇ ਉਹਨਾਂ ਨੇ ਇੰਨੇ ਅਪਸ਼ਬਦ ਬੋਲਦੇ ਆ ਉਹਨਾਂ ਦੇ ਪ੍ਰਤੀ, ਉਹ ਸਹਿੰਦੀਆਂ, ਫਿਰ ਘਰਾਂ ਦੇ ਵਿੱਚ ਉਹਨਾਂ ਦੇ ਨਾਲ ਕੀ ਕੀ ਵਾਪਰਦਾ ਅਤੇ ਬੱਚਿਆਂ ਨੂੰ ਆਪਣਿਆਂ ਨੂੰ ਕਿਸ ਢੰਗ ਨਾਲ ਪਾਲਦੀਆਂ, ਅਤੇ ਉਹਨਾਂ ਨੂੰ ਵੀ ਕੋਈ ਪੁੱਛਣ ਵਾਲਾ ਚਾਹੀਦਾ ਨਾ, ਉਹਨਾਂ ਬਾਰੇ ਉਹਨਾਂ ਨੂੰ ਵੀ ਕੁਛ ਨਾ ਕੁਛ ਸਨਮਾਨ ਮਿਲਣੇ ਚਾਹੀਦੇ ਆ। ਇਹ ਹੈ ਵੀ ਫੌਜੀ ਵਿਚਾਰੀ ਜਿਉਂਦੀ ਵੀ ਮਰਿਆਂ ਦੇ ਬਰਾਬਰ ਹੈ। ਅਤੇ ਦੇਖ ਫੌਜੀਆ, ਤੂੰ ਤਾਂ ਸਰਹੱਦ 'ਤੇ ਸਿਰਫ ਦੇਸ਼ ਦੇ ਦੁਸ਼ਮਣਾਂ ਨਾਲ ਹੀ ਲੜਦਾ ਏਂ, ਪਰ ਤੇਰੀ ਫੌਜਣ ਆਪਣਿਆਂ ਦੇ ਭੇਸ ਵਿੱਚ ਫਿਰਦੇ ਔਰ ਕਈ ਦੁਸ਼ਮਣਾਂ ਨਾਲ ਨਿੱਤ ਨਵੀਆਂ ਲੜਾਈਆਂ ਲੜਦੀ ਏ, ਅਤੇ ਉਹ ਵੀ ਬਗੈਰ ਹਥਿਆਰਾਂ ਤੋਂ। ਅਤੇ ਇਹ ਹੈ ਵੀ ਦੇਖੋ ਵੀ ਉਹਦੇ ਕੋਲ ਤਾਂ ਵਿਚਾਰੀ ਕੋਲ ਹਥਿਆਰ ਵੀ ਨਹੀਂ ਹੁੰਦੇ, ਮਤਲਬ ਜਿਹੜੇ ਮਤਲਬ ਇੰਨਾ ਪਿੰਡਾਂ ਦੇ ਵਿੱਚ ਤਾਂ ਲੋਕ ਸੰਨ ਲਾਉਣ ਤੱਕ ਫਿਰ ਜਾਂਦੇ ਆ ਵੀ ਜੀ ਫੌਜਣ ਤਾਂ ਇਕੱਲੀ ਰਹਿੰਦੀ ਆ ਅਤੇ ਫੌਜੀ ਉੱਥੇ ਆ, ਬੱਚਿਆਂ ਨੂੰ ਇਕੱਲੀ ਸੰਭਾਲਦੀ ਆ। ਅਤੇ ਇਹ ਗੱਲਾਂ ਵਾਪਰੀਆਂ ਹੋਈਆਂ, ਇਹ ਐਵੇਂ ਨਹੀਂ ਲਿਖੀਆਂ ਗੱਲਾਂ, ਮੈਂ ਖੁਦ ਦੇਖੀਆਂ ਹੋਈਆਂ, ਸੁਣੀਆਂ ਹੋਈਆਂ, ਤਾਂ ਹੀ ਫਿਰ ਮੈਂ ਇਸ ਕਿਤਾਬ ਦੇ ਵਿੱਚ ਲਿਖੀਆਂ।
ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਧੰਨਵਾਦ।
ਜੀ ਦਰਸ਼ਕੋ, ਵਾਕਈ ਜਿਵੇਂ ਮੈਮ ਹੋਰਾਂ ਨੇ ਇੱਕ ਫੌਜੀ ਦੀ ਜ਼ਿੰਦਗੀ ਬਾਰੇ ਦੱਸਿਆ ਤੇ ਇੱਕ ਫੌਜਣ ਦਾ ਜਿਹੜਾ ਦਰਦ ਵੀ ਦੱਸਿਆ ਗਿਆ, ਉਹਨੂੰ ਸਮਾਜ ਵਿੱਚ ਵਿਚਰਦਿਆਂ ਹੋਇਆਂ ਕਿੰਨਾ ਸੰਘਰਸ਼ ਕਰਨਾ ਪੈਂਦਾ ਹੈਗਾ ਆ। ਇਹ ਦੋਵੇਂ ਜਣੇ ਇੱਕ ਸੰਘਰਸ਼ ਨੂੰ ਜਿਹੜਾ ਹੈ ਆਪਣੇ ਪਿੰਡੇ ਦੇ ਉੱਤੇ ਹੰਢਾਉਂਦੇ ਹੈਗੇ ਆ। ਸੋ ਸਾਨੂੰ ਇਹਨਾਂ ਨੂੰ ਬਣਦਾ ਮਾਨ ਸਨਮਾਨ ਦੇਣਾ ਚਾਹੀਦਾ ਆ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।